ਕਿਸਾਨਾਂ ਦੇ ਪੁੱਤ ਕਿਸਾਨਾਂ ਨਾਲ ਖੜਾਂਗੇ ਯਾਰ, ਜਾਗਦੀਆਂ ਜ਼ਮੀਰਾਂ ਵਾਲੇ ਅਸੀਂ ਯਾਰ।
ਜੇ ਬਾਈ ਹੁਣ ਦਬ ਗਏ ਨਾ, ਇਸ ਤੋਂ ਬਾਅਦ ਦਬਾ ਲੈਣਗੇ।
ਬਿਲਕੁਲ ਬਾਈ, ਅਸੀਂ ਵੀ ਬਾਈ ਜਾਗਦੀਆਂ ਜ਼ਮੀਨਾਂ ਵਾਲੇ ਆ। ਸਾਡੇ ਵੀ ਮੰਨ ਲਾ ਵੀ ਸਾਨੂੰ ਵੀ, ਮੈਨੂੰ ਬਹੁਤ ਬੰਦੇ ਕਹਿੰਦੇ ਆ ਵੀ ਤੂੰ ਉੱਥੇ ਵਗ ਗਿਆ, ਤੇਰਾ ਪੇਜ ਬੰਦ ਹੋ ਜੂ, ਹਨਾ? ਜਿਵੇਂ ਡੱਲੇਵਾਲ ਸਾਹਿਬ ਦਾ ਪੇਜ ਬੰਦ ਹੋ ਗਿਆ, ਕਾਕੇ ਕੋਟੜੇ ਦਾ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ ਭਰਾਵਾ, ਮੇਰਾ ਖੇਤੀਬਾੜੀ ਵਾਲਾ ਪੇਜ ਆ, ਬੰਦ ਹੋ ਜੂ, ਹੋ ਜਾਂਦੇ, ਕੋਈ ਗੱਲ ਨਹੀਂ। ਬਥੇਰੇ ਬੰਦੇ ਨਾ
ਪਏ ਡੰਬਰੂ ਜੇ ਕਾਹਦੀਆਂ ਝੰਡੀਆਂ ਚੜੀਆਂ, ਉਹ ਪੱਗਾਂ ਸੋਡੀਆਂ ਰੋਲਤੀਆਂ, ਦਾੜੀਆਂ ਖਿੱਚ ਖਿੱਚ ਕੇ ਅਗਲੇ ਨੇ ਅੰਦਰ ਭਾਇਆ ਅਗਲੇ ਨੇ ਤੇ ਲੁੱਡੀਆਂ ਪਾ ਪਾ ਕੇ ਆਏ ਨੱਚਦੇ ਡਿੱਗਾਂ ਦੇ। ਕਾਹਦੀ ਖੁਸ਼ੀ ਆ? ਆ ਗੰਦ ਮਹਿਤੇ ਫਿਰਦੇ ਸਰਦਾਰ ਤੁਸੀਂ।
ਸਹੀ ਗੱਲ, ਸਹੀ।
ਪੱਗਾਂ ਸੋਡੀਆਂ ਰੋਟੀਆਂ ਸਰਦਾਰ ਗੰਦ ਮਹਿਤੇ ਫਿਰਦੇ ਖੇਤਾਂ ਦਾ।
ਹੱਥ ਬੰਨ ਕੇ ਬੇਨਤੀ ਹੈ, ਗੁਰਦੁਆਰੇ ਅਨਾਉਂਸਮੈਂਟਾਂ ਕਰਨ ਵੱਧ ਤੋਂ ਵੱਧ ਵੀ ਨੌਜਵਾਨ ਫੁੱਲ ਪਹੁੰਚਣੇ ਤੇ ਕੱਲ ਨੂੰ ਯਾਰ।
ਹਾਂ,
ਠੀਕ ਹੈ ਨਾ ਬਾਈ? ਆਪਣੀਆਂ ਜ਼ਮੀਨਾਂ ਦੇ ਰੌਲੇ ਆ, ਨਸਲਾਂ ਰਾਤੋਂ ਰਾਤ ਤੁਰ ਪੋ ਬਈ, ਹਾਂ।
ਅੱਜ ਰਾਤੋਂ ਰਾਤ
ਇੱਕੀ ਫਰਵਰੀ ਨੂੰ ਗਿਆਰਾਂ ਵਜੇ ਦੀ ਕਾਲ ਆ ਗਈ ਤੇ ਆਪਣੇ ਮੁੰਡੇ ਸਾਰੇ ਤਿਆਰੀਆਂ ਕਸੀ ਖੜੇ ਨੇ। ਆ ਮੋਹਨਜੀਤ ਹੁਰੀ ਦੇਖ ਲਓ, ਪ੍ਰੈਕਟਿਸ ਕਰੀ ਜਾਂਦੇ ਨੇ ਵੀ ਐਂ ਉਹ ਕਰਨਾ ਹੈ। ਮੋਹਨਜੀਤ ਇੱਥੋਂ ਵੀ ਤੇਜ਼ ਵੀ ਹੁੰਦਾ ਹੋਊ ਯਾਰ। ਹਾਂ ਹਾਂ, ਹਨਾ?
ਕਹੇ ਕਿਸਾਨਾਂ ਨੂੰ ਤਾਂ ਦਿੱਲੀ ਜਾਣੀ ਜਾਣਾ ਜੀ। ਪਹਿਲਾਂ ਬਾਬੇ ਬਘੇਲ ਸਿੰਘ ਨੇ ਲਾਲ ਕਿਲੇ ਤੇ ਸੱਤ ਵਾਰੀ ਝੰਡਾ ਚੜਾਤੇ ਆ।
ਹਾਂ,
ਕੋਈ ਕਿਸੇ ਦੀ ਉਹ ਨਹੀਂ ਹੈ। ਉਦੋਂ ਇਹ ਕਿੱਧਰ ਗਏ ਤੇ ਹਿੰਦੂ ਧਰਮ ਵਾਲੇ?
ਉਦੋਂ ਕਿੱਧਰ ਗਏ ਸੀ?
ਹੈ ਅਡਵਾਨੀ ਉਹਨਾਂ ਨੇ ਆ ਕੇ ਨਾਜਰ ਸ਼ਾਹ ਵਰਗਿਆਂ ਨੇ ਲੁੱਟੀਆਂ ਦਿੱਲੀਆਂ।
ਬਾਈ ਜੀ, ਖਨੌਰੀ ਬਾਰਡਰ ਤੇ ਹਨਾ ਗੁਰੂ ਦੀਆਂ ਲਾਡਲੀਆਂ ਫੌਜਾਂ ਆਈਆਂ ਨੇ, ਨਿਹੰਗ ਬਾਪੂ ਜੀ ਆਏ ਨੇ ਤੇ ਨਾਲ ਇਹਨਾਂ ਦੇ ਸਾਰੀ ਆਪਾਂ ਕਹੀਏ ਵੀ ਲਾਮ ਲਸ਼ਕਰ ਆ, ਇਹਨਾਂ ਦੀ ਫੌਜ ਆ ਗਈ। ਤੇ ਬਾਪੂ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਤੁਹਾਨੂੰ ਕੀ ਲੱਗਦਾ ਵੀ ਜਿਹੜਾ ਇਹ ਦਿੱਲੀ ਦੀਆਂ ਤੇ ਹਰਿਆਣੇ ਦੀਆਂ ਸਰਕਾਰਾਂ ਨੇ ਦਸਵੇਂ ਗੁਰੂ ਦੀਆਂ ਫੌਜਾਂ ਦੇ ਆਪਾਂ ਕਹੀਏ ਵੀ ਰਾਹ ਰੋਕ ਲਏ ਹਨਾ, ਜਿਹੜੇ ਬਾਜਾਂ
ਇਹ ਬਹੁਤ ਵੱਡੀ ਗਲਤੀ ਕਰਦੇ ਨੇ ਜੀ, ਇਹਨਾਂ ਨੂੰ ਰਾਹ ਖੋਲਣੇ ਚਾਹੀਦੇ ਨੇ। ਕਹੇ ਕਿਸਾਨਾਂ ਨੂੰ ਤਾਂ ਦਿੱਲੀ ਜਾਣੀ ਜਾਣਾ ਜੀ। ਪਹਿਲਾਂ ਬਾਬੇ ਬਘੇਲ ਸਿੰਘ ਨੇ ਲਾਲ ਕਿਲੇ ਤੇ ਸੱਤ ਵਾਰੀ ਝੰਡਾ ਚੜਾਤੇ ਆ।
ਹਾਂ,
ਕੋਈ ਕਿਸੇ ਦੀ ਉਹ ਨਹੀਂ ਹੈ। ਉਦੋਂ ਇਹ ਕਿੱਧਰ ਗਏ ਤੇ ਹਿੰਦੂ ਧਰਮ ਵਾਲੇ?
ਉਦੋਂ ਕਿੱਧਰ ਗਏ ਸੀ?
ਹੈ ਅਡਵਾਨੀ ਉਹਨਾਂ ਨੇ ਆ ਕੇ ਨਾਜਰ ਸ਼ਾਹ ਵਰਗਿਆਂ ਨੇ ਲੁੱਟੀਆਂ ਦਿੱਲੀਆਂ।
ਹਾਂ,
ਹੈ ਚਾਂਦੀ ਦੇ ਤਖਤੇ ਉਹ ਅੰਮ੍ਰਿਤਸਰ ਪਏ ਨੇ, ਉਹ ਉਹ- ਉਦੋਂ ਨਹੀਂ ਇਹਨਾਂ ਨੇ ਆਪਦੇ ਰੱਖੇ ਹੈਗੇ।
ਬਿਲਕੁਲ।
ਇਹ ਕਹਿੰਦੇ ਨੇ ਸਾਡੇ ਧੀਆਂ ਭੈਣਾਂ, ਤੁਹਾਡੇ ਧੀਆਂ ਭੈਣਾਂ ਨੂੰ ਰਾਤ ਨੂੰ ਬਾਰਾਂ ਬਾਰਾਂ ਵਜੇ ਜਾ ਕੇ ਛਡਾ ਕੇ ਲਿਆਂਦੇ ਤੇ ਹੈ ਘਰਾਂ 'ਚ ਬਾੜ ਦੇ ਕੇ ਆਉਂਦੇ ਤੇ ਵੀ ਕਿੱਥੇ ਦਾ ਭਾਈ ਧੀਆਂ ਭੈਣਾਂ ਹੈਗੀਆਂ ਨੇ।
ਸਹੀ ਗੱਲ ਹੈ।
ਹੁਣ ਕਹਿੰਦੇ ਨੇ ਇਹ ਸਰਦਾਰ ਮਾੜੇ ਨੇ, ਉਗਰਵਾਦੀ ਨੇ, ਅੱਤਵਾਦੀ ਨੇ, ਇਹਨਾਂ ਨੂੰ ਸੁੱਕਾ ਬਦਨਾਮ ਕਰਿਆ ਜਾਂਦਾ ਹੈ।
ਉਦੋਂ ਸਾਡੇ ਨੌਵੇਂ ਪਾਤਸ਼ਾਹ ਨੇ ਕੁਰਬਾਨੀ ਦਿੱਤੀ ਆਪਦੀ, ਦੇਖ ਲਓ ਹਨਾ।
ਗੁਰੂ ਤੇਗ ਬਹਾਦਰ ਜੀ ਨੇ ਕੁਰਬਾਨੀ ਦਿੱਤੀ। ਗੁਰੂ ਜੀ ਨੇ ਉਹ ਸਾਰੀ ਬਾਰਾਂ ਤੇਰਾਂ ਸਾਲ ਦੇ ਗੁਰੂ ਗੋਬਿੰਦ ਸਿੰਘ ਜੀ, ਉਹਨੇ ਆਖਿਆ ਪਿਤਾ ਜੀ ਤੁਹਾਡੇ ਤੋਂ ਬਿਨਾਂ ਇਹ ਕੰਮ ਨਹੀਂ
ਕੰਮ ਹੋ ਨਹੀਂ ਸਕਦਾ। ਹਾਂ,
ਸਿੱਧੀ ਫਿਰ ਮਹਾਰਾਜ ਜੀ ਨੇ ਜਾ ਕੇ ਦਿੱਲੀ ਸੀਸ ਦਿੱਤੇ ਆ। ਇਹਨਾਂ ਨੇ ਜੀ ਕੀ ਸਾਡਾ ਮੁੱਲ ਪਾਇਆ ਸਿੱਖਾਂ ਦਾ?
ਸਹੀ ਗੱਲ। ਆਪਾਂ ਕਹੀਏ ਵੀ ਜਿਹੜੇ ਆਪਦਾ ਧਰਮ ਬਚਾਉਣ ਵਾਸਤੇ ਕਿਸੇ ਦੀ ਕੁਰਬਾਨੀ ਦਿੱਤੀ ਹਨਾ, ਤੇ ਜਿਹੜੇ ਆਪਦੀਆਂ ਔਰਤਾਂ ਨੂੰ ਨਹੀਂ ਛੁਡਾ ਸਕਦੇ ਸੀ ਹਨਾ, ਆਪਣੇ ਗੁਰੂ ਦੇ ਸਿੰਘ ਛੁਡਾ ਕੇ ਲਿਆਉਂਦੇ ਰਹੇ ਨੇ, ਹਾਂ, ਉਹ ਅੱਜ ਸਾਨੂੰ ਰੋਕਦੇ ਨੇ ਹਨਾ, ਸਾਡਾ ਰਾਹ ਰੋਕਦੇ ਨੇ।
ਹਾਂਜੀ। ਛੁਡਾ ਕੇ ਲਿਆਉਂਦੇ। ਰਾਹ ਰੋਕਦੇ ਨਹੀਂ, ਸਾਨੂੰ ਮਾੜਾ ਵੀ ਕਹਿੰਦੇ ਨੇ।
ਹਾਂ,
ਸਾਨੂੰ ਰੋ- ਰਾਹ ਵੀ ਰੋਕਦੇ, ਸਾਨੂੰ ਮਾੜਾ ਵੀ ਕਹਿੰਦੇ ਨੇ।
ਜਿਨ੍ਹਾਂ ਨੂੰ ਮੁਗਲਾਂ ਕੋਲੋਂ ਬਚਾਉਂਦੀਆਂ ਰਹੀਆਂ ਨੇ ਗੁਰੂ ਮਹਾਰਾਜ ਦੀਆਂ ਫੌਜਾਂ।
ਫੌਜਾਂ।
ਹਾਂ,
ਇਹ ਅੱਜ ਜੀ ਸਾਨੂੰ ਇਹ ਸਾਰੀ ਜਥੇਬੰਦੀਆਂ ਨੂੰ ਕਹਿੰਦੇ ਨੇ ਮਾੜੇ ਨੇ ਵੀ।
ਬਿਲਕੁਲ।
ਕਦੋਂ ਉਦੋਂ ਟਾਈਮ ਤੁਹਾਡਾ ਕਿੱਧਰ ਗਏ ਹਿੰਦੂ ਧਰਮ ਵਾਲਿਆਂ ਦੇ?
ਬਿਲਕੁਲ।
ਤੁਹਾਡੇ ਹਿੰਦੂ ਧਰਮ ਪਿੱਛੇ ਸਵਾ ਮਣ ਤੁਹਾਡੇ ਜਨੇਊ ਲਾ ਕੇ ਉਹ ਬਣਾ ਦੇ ਤੇ ਮੁਸਲਮਾਨ ਬਣਾ ਦੇ ਤੇ ਉਦੋਂ ਤੁਸੀਂ ਕਿੱਧਰੋਂ ਭੱਜੇ ਹੋ?
ਬਿਲਕੁਲ।
ਉਦੋਂ ਨੀ ਤੁਸੀਂ ਉਹ ਕਰਿਆ ਹੈਗਾ।
ਉਦੋਂ ਕਿੱਧਰ ਗਏ ਸੀ? ਹਾਂ,
ਅੱਜ ਤਾਂ ਸਾਨੂੰ ਸਿੱਖਾਂ ਨੂੰ ਤੁਸੀਂ ਮਾੜਾ ਕਹਿੰਦੇ ਹੋ।
ਸਹੀ ਗੱਲ ਹੈ।
ਹੈਂ, ਸਾਰੇ ਕੁਰਬਾਨੀਆਂ ਨੱਬੇ ਪਚਾਨਵੇਂ ਪਰਸੈਂਟ ਕੁਰਬਾਨੀਆਂ ਦੇ ਰਹੀਆਂ ਨੇ।
ਬਿਲਕੁਲ
ਇਹਨਾਂ ਨੇ ਕੁਰਬਾਨੀਆਂ ਕਿਹੜੇ ਸਾਰੀਆਂ ਬਾਹਰਲੀਆਂ ਸਟੇਟਾਂ ਦੇ ਨੇ, ਵੀਹ ਕੁਰਬਾਨੀਆਂ, ਕੋਈ ਹੋਰ ਕੁਰਬਾਨੀ ਤਾਂ ਇਹਨਾਂ ਦੀ ਹੈ ਹੀ ਨਹੀਂ।
ਬਿਲਕੁਲ।
ਇਹ ਜੀ ਸਾਰੀ ਗਲਤੀ ਹਰੋ ਮੋਦੀ ਬਿਲਕੁਲ ਬੇਕਾਰ ਕਰ ਰਿਹਾ। ਸਿੰਘਾਂ ਨੂੰ ਜਾਣ ਦਿਓ, ਕਿਸਾਨਾਂ ਨੂੰ ਉਹਦੇ ਦਿੱਲੀ ਜਦੋਂ ਧਰਨਾ ਲਾਣ ਦਿਓ ਜਾਂ ਗੱਲ ਮਸਲਾ ਕਰ ਲਓ ਆਪਦਾ।
ਹੂੰ ਹੂੰ ਬਿਲਕੁਲ
ਇਹ ਮਲ- ਤਿੰਨ ਕਿਹੜੇ ਕਾਨੂੰਨ ਨੇ, ਇਹਨਾਂ ਨੂੰ ਰੱਦ ਕਰ ਦਿਓ, ਕਾਹਨੂੰ ਕਿਸਾਨ ਬਦ- ਬਦੀਨ ਹੋਣਗੇ।
ਇੱਕ ਬਾਪੂ ਇੱਕ ਬਾਪੂ ਮੇਨ ਗੱਲ ਹੋਰ ਆ ਵੀ ਜਿਹੜੇ ਇਹਨਾਂ ਨੇ ਕਾਨੂੰਨ ਪਰਸੋਂ ਪੰਜ ਫਸਲਾਂ ਤੇ ਐਮਐਸਪੀ ਦੀ ਮੰਗ ਮੰਨ ਲਈ ਸੀ ਆਪਣੀ
ਬਿਲਕੁਲ ਜੀ।
ਹਾਂਜੀ
ਵੀ ਦੇਵਾਂਗੇ,
ਲਵੀ
ਹਾਂਜੀ ਉਹ ਮੁੱਕਰ ਗਏ।
ਉਦੋਂ ਬਾਅਦ ਇਹ ਮੁੱਕਰ ਗਏ। ਤੇ ਹੁਣ ਇਹਦਾ ਕੀ ਕੀ ਬਣਨਾ ਚਾਹੀਦਾ ਇਹ ਗੱਲ ਦਾ?
ਫਿਰ- ਫਿਰ ਮੁੱਕਰ ਦੀ ਸਰਕਾਰ ਆ, ਰਾਹ ਨਹੀਂ ਛੱਡਦੇ, ਮੰਗਲਾਂ ਨੂੰ ਮੁੱਕੀ ਹੈ।
ਰਾਹ ਵੀ ਨਹੀਂ ਛੱਡ ਰਹੇ ਤੇ ਮੰਗਾਂ ਤੋਂ ਵੀ ਮੁੱਕਰੀ ਜਾਂਦੇ ਆ, ਮੀਟਿੰਗ ਤੇ ਮੀਟਿੰਗ ਕਰਾਈ ਜਾਂਦੇ ਆ ਵੀ ਅੱਜ ਆ ਜਾਓ, ਕੱਲ ਆ ਜਾਓ, ਅੱਜ ਆ ਜਾਓ, ਕੱਲ ਆ ਜਾਓ।
ਬਸ ਉਹੀ ਗੱਲ ਵੀ ਕਿਸਾਨ ਬਦੀਨ ਹੋ ਜਾਣਗੇ। ਕਿਸਾਨ ਤਾਂ ਰੋਜ਼ ਦੀ ਇੱਕ ਕੰਮ ਕਰਨ ਵਾਲੇ ਨੇ, ਇਹਨਾਂ ਨੇ ਕਿਹੜਾ ਬਦੀਨ ਹੋਣਾ, ਇਹਦਾ ਸਾਰਾ ਦਿਨ ਰਾਤ ਦਾ ਕੰਮ ਕਰਦੀ ਨੇ
ਹਾਂਜੀ
ਬਿਲਕੁਲ।
ਹੈ। ਇਹ ਆਪਦੀ ਜਾਂ ਸਰਕਾਰ ਐ ਸੋਚਦੇ ਵੀ ਕਿਸਾਨਾਂ ਨੂੰ ਅਸੀਂ ਉਹ ਕਰਦਾ ਕੰਮ ਕਰਦੇ।
ਇਹ
ਜਿਹੜਾ ਕਿ ਬੰਦਾ ਕੰਮ ਕਰਦਾ ਆਪਣੇ ਹੱਥਾਂ ਨਾਲ ਮਿਹਨਤ ਕਰਦਾ ਜੀ,
ਬਿਲਕੁਲ
ਜੀ
ਬਿਲਕੁਲ, ਸਹੀ ਗੱਲ ਆ ਜੀ।
ਉਹ ਕਿਵੇਂ ਥੱਕ ਜੂਗਾ ਬੰਦਾ ਹੈ? ਉਦੋਂ ਜੰਗਲਾਂ 'ਚ ਉੱਦਾਂ ਜੀ ਵੀ ਘੋੜਿਆਂ ਦੀ ਕਾਠੀਆਂ ਦੇ ਸਿੱਖਾਂ ਨੇ
ਬਿਲਕੁਲ
ਜੀ
ਰਾਤਾਂ ਨੂੰ ਕੱਟੀਆਂ ਨੇ, ਭੁੱਖੇ ਮਰ ਜੰਗਲਾਂ 'ਚ ਰਹੇ ਨੇ।
ਸਹੀ ਗੱਲ ਆ। ਪੱਤੇ ਖਾ ਖਾ ਕੇ ਗੁਜ਼ਾਰਾ ਕੀਤਾ।
ਜੀ
ਹਾਂ,
ਉਹਨਾਂ ਨੇ ਤਾਂ ਉਦੋਂ ਨਹੀਂ ਧਰਮ ਹਾਰਿਆ ਹੈਗਾ।
ਜੀ
ਬਿਲਕੁਲ
ਉਦੋਂ ਬਥੇਰਾ ਨੇ ਕਿਹਾ ਵੀ ਤੇਰੀ ਦਾਤਰੀ ਸਿੱਖ ਦਾ ਉਦੋਂ ਜ਼ਿਆਦਾ ਫਿਰ ਵੱਧ ਵੱਧ ਹੋਣਗੇ।
ਬਿਲਕੁਲ।
ਬਿਲਕੁਲ।
ਬਾਪੂ ਜੀ ਨੇ ਤੁਸੀਂ ਗੁਰੂ ਦੀਆਂ ਫੌਜਾਂ ਨੂੰ ਵੀ, ਨਿਹੰਗ ਸਿੰਘਾਂ ਨੂੰ ਵੀ ਕਰੋ ਬੇਨਤੀ ਵੀ ਤੁਸੀਂ ਉਰੇ ਆਓ, ਹਨਾ। ਆਮ ਕਈ ਵਾਰ ਆਪਣੇ ਇਹ ਮੁੰਡਿਆਂ ਨੂੰ ਫੌਜੀ ਉਹੀ ਸਮਝ ਲੈਂਦੇ ਆਗੇ ਵੀ ਉਹ ਹੈ, ਪਰ ਜਦੋਂ ਗੁਰੂ ਦੀਆਂ ਲਾਡਲੀਆਂ ਫੌਜਾਂ ਫਿਰਦੀਆਂ ਹੋਣ ਨਾ ਇੱਥੇ ਘੋੜਿਆਂ ਤੇ ਗੇੜੇ ਦਿੰਦੀਆਂ ਹਨਾ, ਤਾਂ ਉਹਦੇ ਨਾਲ ਨੌਜਵਾਨੀ ਦੇ ਵਿੱਚ ਵੀ ਜੋਸ਼ ਆਉਂਦਾ ਤੇ ਨੌਜਵਾਨਾਂ ਨੂੰ ਇੱਕ ਰਾਹ ਦਸ਼ੇਰਾ ਵੀ ਮਿਲੂਗਾ, ਉਹਨਾਂ ਦਾ ਜੀਵਨ ਵੀ ਚੇਂਜ ਹੋਊਗਾ। ਕਿਉਂ ਜਦੋਂ ਸਵੇਰੇ ਸ਼ਾਮ ਪਾਠ ਤਾਂ ਇੱਥੇ ਹੁਣ ਵੀ ਲੱਗਦਾ ਸਪੀਕਰ ਤੇ ਹਨਾ, ਸਿੰਘਾਂ ਵੱਲੋਂ ਇੱਥੇ ਕਥਾ ਵਗੈਰਾ ਦਾ ਹੋਊਗਾ।
ਸਪੀਕਰ ਦੇ ਪਾਠ ਤਾਂ ਲੱਗਦਾ ਜੀ, ਉਹ ਸਿੰਘ ਆ ਜਾਣਗੇ ਜੀ ਘੋੜੇ ਲੈ ਕੇ। ਇਹ ਆਪਣੇ ਜਥੇਬੰਦੀਆਂ ਕਹਿਣ ਸਿੰਘ ਉਹਦੀ ਆਉਣ ਨੂੰ ਤਿਆਰ ਨੇ ਘੋੜਿਆਂ ਵਾਲੇ।
ਹਾਂ,
ਉਹ ਕਹਿੰਦੇ ਵੀ ਸਾਨੂੰ ਕੋਈ ਫੋਨ ਨਹੀਂ ਕਰ ਰਿਹਾ ਕਿ ਅਸੀਂ ਐ ਕਿਵੇਂ ਆ ਕੇ ਖੜ ਜੀਏ।
ਸਹੀ ਗੱਲ ਆ ਜੀ। ਪਰ ਨਾਲ ਹੀ ਜੀ ਸਾਡੀ ਬੇਨਤੀ ਹੈ, ਜਿੰਨੇ ਸਾਡੇ ਭਰਾ ਬੈਠੇ ਨੇਗੇ ਬਾਈ, ਆਗੂ ਕਈ ਵਾਰ ਨਹੀਂ ਕਹਿੰਦੇ ਹੁੰਦੇ ਹਨਾ, ਇਹਨਾਂ ਨੂੰ ਐ ਹੁੰਦਾ ਵੀ ਕਿਤੇ ਸਾਡੀ ਥਾਂ ਤੇ ਉਹ ਨਾ ਸ਼ੇਰਾ ਲੈ ਜਾਣ।
ਹਾਂ ਹਾਂ ਹਾਂ
ਬਾਈ ਤੂੰ ਤੁਹਾਡੇ ਮਨ 'ਚ ਹੈਗਾ ਵੀ ਉਰੇ ਹਨਾ ਨਿਹੰਗ ਸਿੰਘ ਆਉਣ ਵੀ ਉਹਨਾਂ ਦੇ ਹਨਾ, ਹੈਗਾ ਨਾ ਸਾਰੇ ਵੀਰਾਂ ਨੂੰ ਹੈਗਾ ਨਾ ਬਾਈ ਹਨਾ? ਹਾਂ, ਖਾਲਸੇ ਵਗੈਰਾ
ਉਹਨਾਂ ਦੇ ਉਹਨਾਂ ਦੇ ਮਨ 'ਚ ਇੱਕ ਗੱਲ ਹੈ ਜੀ, ਉਹ ਕਹਿੰਦੇ ਵੀ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ ਨਾਲ,
ਹਾਂ ਉਹ ਵੀ ਕਰਾਂਗੇ ਬਾਈ ਬਿਲਕੁਲ, ਮੰਨ ਲਓ ਉਹ ਆਉਣਗੇ।
ਹਨਾ? ਉਹ
ਜੇ ਹੁਣ ਇਹ ਅੰਦੋਲਨ ਦੇ ਉੱਤੇ ਜਾਣਗੇ ਫਿਰ ਬੰਦੀ ਸਿੰਘਾਂ ਦੀ ਵੀ ਨਾਲ ਹੋ ਜੂ ਗੱਲ। ਹੁਣ
ਨਹੀਂ ਜੀ, ਉਹ ਉਹਨਾਂ ਦੇ ਮਨ 'ਚ ਇਹੀ ਰੋਸ ਹੈ ਵੀ ਅੰਮ੍ਰਿਤਪਾਲ ਬਾਰੇ ਹਨਾ,
ਹਾਂ
ਅੰਮ੍ਰਿਤਪਾਲ ਵਾਲੇ ਵੀ ਆ, ਆਪਣੇ
ਭਾਈ ਅੰਮ੍ਰਿਤਪਾਲ ਵਾਲੀ ਗੱਲ ਕਰੀ,
ਬਾਕੀ ਇਹ ਮੋਰਚੇ ਰੋਜ਼-ਰੋਜ਼ ਨਹੀਂ ਲੱਗਦੇ ਹੁੰਦੇ ਜੀ, ਅੱਜ ਹੀ ਸਾਰੇ ਪੰਜਾਬ ਦੇ ਮਸਲਿਆਂ ਦੇ ਉੱਤੇ ਇਕੱਠੇ ਹੋਣਾ ਚਾਹੀਦਾ।
ਦੂਜਿਆਂ ਵਾਸਤੇ ਵੀ ਆ
ਇਹ ਵੀ ਗੱਲ
ਬਿਲਕੁਲ।
ਸਾਰੇ
ਵਿੱਚ ਰੱਖਣੀ ਚਾਹੀਦੀ ਹੈ ਨਾ,
ਹਾਂ,
ਮਸਲਿਆਂ ਇੱਕ
ਨਾਲੇ।
ਕਿਉਂਕਿ
ਨਹੀਂ
ਇੱਕੋ ਆਵਾਜ਼ ਚੱਲਣਾ ਚਾਹੀਦਾ।
ਮੇਨ ਗੱਲ ਆ ਗਈ।
ਗੱਲ ਬਾਪੂ ਜਿਵੇਂ ਹੁਣ ਕਹੀ ਜਾਂਦੇ ਨੇ ਹਨਾ ਵੀ ਦੂਜੀਆਂ ਯੂਨੀਅਨਾਂ ਦੇ ਲੀਡਰਾਂ ਨੂੰ ਛੱਡ ਕੇ ਲੋਕ ਆਪ ਮਹਾਰੇ ਆਉਂਦੇ ਆ ਹਨਾ, ਉਸੇ ਤਰ੍ਹਾਂ ਹੁਣ ਲੋਕ ਜਾਗਣ ਲੱਗੇ, ਜਿਵੇਂ ਪੋਲੀਟੀਕਲ ਪਾਰਟੀਆਂ ਤੋਂ ਪਤਾ ਲੱਗ ਗਿਆ ਸਾਰਿਆਂ ਲੱਗੀ ਜਾਂਦਾ ਹਨਾ, ਇਸੇ ਤਰ੍ਹਾਂ ਇਹਨਾਂ ਲੀਡਰਾਂ ਦਾ ਹੀ ਪਤਾ ਲੱਗੀ ਜਾਊ, ਫਿਰ ਆਪਣੇ ਲੋਕ ਆਪਦੀਆਂ ਮੰਗਾਂ ਆਪ ਉਹ ਕਰਨਗੇ ਹਨਾ।
ਹਾਂ ਹਾਂ ਆ ਪਤਾ ਲੱਗ ਗਿਆ ਸਾਰੀਆਂ ਗੱਲਾਂ ਨੇ। ਹੁਣ
ਤੇ ਅੰਮ੍ਰਿਤਪਾਲ ਹੋਰਾਂ ਦਾ ਵੀ ਮਸਲਾ
ਬਈ ਇੱਕ ਮੈਂ ਬੇਨਤੀ,
ਉਦੋਂ ਇਹਨੇ ਆਪਣੇ ਦਿੱਲੀ ਵਾਲੇ ਰਕੇਸ਼ ਨੇ ਕਹੀ ਦੀ ਗੱਲ, ਕਹਿੰਦਾ ਬਾਈ ਦੋ ਮਹੀਨੇ ਹੋਰ ਬੈਠੇ ਰਹੋ, ਹਲੇ ਪੱਕਾ ਕੰਮ ਨਹੀਂ ਹੋਇਆ ਗਿਆ।
ਜਿਹੜਾ ਉਹਦੇ ਵੀ ਜ਼ਰੂਰ ਰੱਖਣਾ ਚਾਹੀਦਾ। ਹਾਂ ਬਿਲਕੁਲ
ਉਹਨਾਂ ਨੇ ਫਿਰ ਇਧਰ ਪੰਜਾਬ 'ਚ ਇਲੈਕਸ਼ਨ ਦੀ ਉਹਦੇ ਮਾਰੇ ਭੱਜ ਕੇ ਆਏ ਨੇ ਵਿੱਚੋਂ ਬੰਦੇ ਵੀ ਇਹਨਾਂ ਨੂੰ ਲੈ ਕੇ ਪੰਜਾਬ ਛੇਤੀ ਜਾ ਵੜੀਏ।
ਹਾਂ,
ਰਕੇਸ਼ ਨੇ ਇਹਨਾਂ ਨੂੰ ਇੰਨਾ ਜ਼ੋਰ ਲਾਇਆ ਵੀ ਦੋ ਮਹੀਨੇ ਬਹਿ ਜਾਓ, ਦੋ ਮਹੀਨੇ ਬਹਿ ਜਾਓ, ਆਪਣਾ ਸਾਰਾ ਮਸਲਾ ਹੱਲ ਹੋ ਜਾਊਗਾ, ਹਲੇ ਕੱਚਾ ਮਸਲਾ, ਤੁਸੀਂ ਰਹਿਣ ਦਿਓ।
ਠੀਕ ਹੈ, ਬਿਲਕੁਲ, ਸਹੀ ਗੱਲ ਆ।
ਉਹਦੀ ਰਕੇਸ਼ ਦੀ ਗੱਲ ਵੀ ਨਹੀਂ ਮੰਨੀ ਉਹਨਾਂ ਨੇ ਹੈਗੀ।
ਲੈ ਵੀ ਸਾਰੇ ਵੀਰਾਂ ਨੂੰ ਮੈਂ ਬੇਨਤੀ ਕਰਦਾ ਬਾਈ, ਨਿਹੰਗ ਸਿੰਘ ਫੌਜਾਂ ਆਉਣ ਉਰੇ ਘੋੜੇ ਲੈ ਕੇ ਹਨਾ, ਆਪਦਾ ਬਾਰਡਰਾਂ ਤੇ ਬਾਰਡਰਾਂ ਦੇ ਬਾਈ ਆਉਣ ਤੇ ਦੇਖ ਲਓ ਬਾਈ ਲੋਕਾਂ ਦਾ ਜ਼ੋਰ ਸਾਡੇ ਵੀਰਾਂ ਬਾਈ। ਬਾਈ ਬਿਲਕੁਲ ਬਾਰਡਰ ਦੇ ਉੱਪਰ ਬਾਈ ਸਾਡੇ ਨੌਜਵਾਨ ਵੀਰ ਬੈਠੇ ਨੇਗੇ, ਮੈਨੂੰ ਲੱਗਦਾ ਇਹ ਇੰਤਜ਼ਾਰ ਦੇ ਵਿੱਚ ਨੇਗੇ। ਤੇ ਹੋਰ ਬਾਈ ਚੜ੍ਹਦੀ ਕਲਾ ਸਭ?
ਬਾਈ ਚੜ੍ਹਦੀ ਕਲਾ, ਚੜ੍ਹਦੀ ਕਲਾ। ਹੋਰ ਬਾਈ
ਤੇ ਕਿਵੇਂ ਬਾਈ ਜਮਾ ਇੱਥੇ ਬਿਲਕੁਲ ਆਪਾਂ ਕਹੀਏ ਵੀ ਬਾਰਡਰ ਦੇ ਬਿਲਕੁਲ ਬਾਈ ਕੋਲੇ ਬੈਠੇ ਹੋਗੇ, ਤੇ ਕੀ ਵਿਚਾਰ ਨੇ ਬਾਈ?
ਤਿਆਰੀ ਜਾਂ ਬਾਈ ਫੁੱਲ, ਪਰ ਕੱਲ ਨੂੰ ਗਿਆਰਾਂ ਵਜੇ ਡਟਣਾ ਆਪਾਂ।
ਕੱਲ ਨੂੰ ਗਿਆਰਾਂ ਵਜੇ ਦਾ ਆ ਗਿਆ ਆਰਡਰ ਵੀ ਕਰਨਾ ਪੱਕਾ?
ਗਿਆਰਾਂ ਵਜੇ। ਹਾਂ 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 ਕਰਨਾ ਕਰਨਾ ਪੱਕਾ।
ਖੜਾ ਹੋਇਆ ਫਿਰ ਮਾੜਾ ਜਿਹਾ ਸਾਰੇ ਵੀਰ ਉਹ ਹੋ ਜਾਓ। ਤੇ ਸਾਰੇ ਵੀਰ ਨੇ ਬਾਈ ਆਪਣੇ ਦੇਖੋ। ਤੇ ਕਿੰਨੇ ਜਾਣੇ ਆਏ ਹੋ ਬਾਈ?
ਅਸੀਂ ਬਾਈ ਅੱਠ ਜਣੇ ਆਏ ਆ ਪਿੰਡੋਂ।
ਅੱਠ ਜਾਣੇ ਆਏ ਹੋ।
ਹਾਂ,
ਉਦਣੇ ਤੇਰਾਂ ਦੀ ਆਏ ਵੇ ਹੋ ਕਿ ਉਦੋਂ ਬਾਅਦ ਬਦਲੇ ਹੋਗੇ?
ਨਹੀਂ ਨਹੀਂ, ਤੇਰਾਂ ਨੂੰ ਸ਼ਾਮ ਨੂੰ ਆਏ ਸੀ ਅਸੀਂ।
ਤੇਰਾਂ ਨੂੰ ਸ਼ਾਮ ਨੂੰ ਆਏ ਸੀਗੇ, ਉਦਣੇ ਦੇ ਇੱਥੇ ਹੀ ਹੋਗੇ?
ਹਾਂ, ਉਦੋਂ ਦੇ ਇੱਥੇ ਹੀ ਆ ਬਾਈ।
ਬਿਲਕੁਲ ਜੀ, ਕਿਉਂ ਹਜੇ ਕੋਈ ਪੱਕਾ ਤਾਂ ਹੋਇਆ ਨਹੀਂ ਵੀ ਇੱਥੇ ਖੜਨਾ ਜਾਂ ਅੱਗੇ ਜਾਣਾ ਹਨਾ।
ਹਾਂ ਹਾਂ ਬਿਲਕੁਲ, ਹਾਂ
ਹੁਣ ਤਾਂ ਰੋਜ਼ ਮੀਟਿੰਗਾਂ ਤੇ ਮੀਟਿੰਗਾਂ ਹੋਈ ਜਾਂਦੀਆਂ ਨੇ। ਤੇ ਆਹ ਸਾਡੇ ਸਾਰੇ ਵੀਰ ਬੈਠੇ ਹੈਗੇ, ਨਾਲ ਖਾਲਸਾ ਜੀ ਬੈਠੇ ਨੇ। ਹੋਰ ਜੀ ਬਾਪੂ ਜੀ ਚੜ੍ਹਦੀ ਕਲਾ ਜੀ? ਤੇ ਕਿਵੇਂ ਅੱਗੇ ਬੈਠੇ ਹੋ, ਤਿਆਰੀ ਹੈ ਫਿਰ?
ਹਾਂ, ਤਿਆਰੀ ਤਿਆਰੀ ਹਾਂ,
ਚੜ੍ਹਦੀ ਕਲਾ ਦੇ ਵਿੱਚ? ਬਿਲਕੁਲ ਜੀ। ਇਧਰ ਵੀਰ ਸਾਡਾ ਖੜਾ ਨਿਸ਼ਾਨ ਸਾਹਿਬ ਲਈ। ਤੇ ਬਿਲਕੁਲ ਜੀ ਬਿਲਕੁਲ। ਹੋਰ ਬਾਈ ਠੀਕ ਹੈ ਜੀ? ਤੇ ਤਿਆਰੀ ਚੋਂ ਬਾਈ ਪੂਰਾ ਫੁੱਲ ਹੈ? ਬਿਲਕੁਲ ਠੀਕ ਹੈ,
ਆਰਡਰ ਭਾਲ ਜਦੋਂ ਆਰਡਰ ਹੋ ਗਿਆ ਉਹਦੀ ਜਾਣਗੇ ਲੋਕ।
ਜਦੋਂ ਕਾਲ ਆ ਗਈ ਬਸ ਕੱਲ ਦਾ ਗਿਆਰਾਂ ਵਜੇ ਦਾ ਟਾਈਮ ਦਿੱਤਾ।
ਠੀਕ ਹੈ,
ਲੀਡਰਾਂ ਦੀ ਕਾਲ ਭਾਲਦੇ ਆ।
ਬਸ ਦਸ ਮਿੰਟ ਲੱਗਣੇ ਸਾਰੇ।
ਠੀਕ ਹੈ,
ਹਾਂਜੀ ਹਾਂਜੀ, ਚੱਕ ਦਿਆਂਗੇ ਫੱਟੇ ਬਸ।
ਕੱਲ ਦਸ ਵਜੇ ਦੀ
ਸੋ ਆਰਡਰ ਆਉਂਦੀ ਢੇਰੇ ਬਸ।
ਠੀਕ ਹੈ।
ਕਾਲ ਦਿੱਤੀ ਆ।
ਇੱਕੀ ਫਰਵਰੀ ਨੂੰ।
ਹਾਂ, ਕੱਲ ਗਿਆਰਾਂ ਵਜੇ ਦੀ।
ਹਾਂਜੀ।
ਹਾਂ, ਤੇ ਇੱਕ ਬੇਨਤੀ ਹੈ ਵੀ ਬਈ ਵੀ ਜਿਵੇਂ ਆਪਾਂ ਅੱਗੇ ਬਾਰੀਆਂ ਬੰਨ ਲੈਂਦੇ ਸੀ ਹਨਾ ਵੀ ਪਿੰਡਾਂ ਦੇ ਵਿੱਚ ਵੀ ਬਈ ਵੀ ਪੰਜ ਜਾਣੇ ਆ ਗਏ ਹਨਾ, ਪਰ ਹਜੇ ਉਹ ਸਿਸਟਮ ਨਹੀਂ।
ਹੂੰ
ਜਦੋਂ ਆਪਣਾ ਕੋਈ ਪੱਕਾ ਟਿਕਾਣਾ ਜਾਂ ਹਨਾ ਵੀ ਜੇ ਆਪਾਂ ਦਿੱਲੀ ਪਹੁੰਚ ਗਏ ਵਾਰੀਆਂ ਬੰਨਣ ਦਾ ਉਦੋਂ ਫਾਇਦਾ, ਪਰ ਹੁਣ ਤਾਂ ਵੱਧ ਤੋਂ ਵੱਧ ਹੁਣ ਤਾਂ ਵੱਧ ਤੋਂ ਵੱਧ ਨੌਜਵਾਨ
ਹੂੰ ਬਾਈ ਆਪਣੇ ਬਾਈ ਬਾਈ ਉਹਨਾਂ ਨੂੰ ਕਹੀ ਜਾਂਦਾ ਵੀ ਕਿੰਨੂ ਖਾਣੇ ਆ, ਬਾਈ ਕਹਿੰਦਾ ਬਾਈ ਕਿੰਨੂ ਖਾਣੇ ਆ। ਦੇਖੋ ਬਾਈ ਦੇਖੋ।
ਅਰੇ ਬਾਈ ਇੱਧਰ ਕਰ ਓਏ।
ਹਾਂਜੀ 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 ਬਾਈ
ਮੈਂ ਬਾਈ ਇੱਕ ਨਾ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਅੱਜ ਵੱਧ ਤੋਂ ਵੱਧ ਪਹੁੰਚੋ ਯਾਰ।
ਹਾਂ ਹੁਣ ਲੋੜ ਆ।
ਕੋਈ ਆਏ ਨਾ ਕੋਈ ਵੀ ਸਾਡੀ ਜਥੇਬੰਦੀ ਹੋਰ ਆ ਨਾ, ਆਪਾਂ ਯਾਰ ਕਿਸਾਨਾਂ ਦੇ ਪੁੱਤ ਯਾਰ, ਕਿਸਾਨਾਂ ਨਾਲ ਖੜੋ ਯਾਰ, ਕੋਈ ਚੱਕਰ ਨਹੀਂ, ਠੀਕ ਹੈ ਨਾ।
ਬਿਲਕੁਲ ਜੀ।
ਹੱਥ ਬੰਨ ਕੇ ਬੇਨਤੀ, ਗੁਰਦੁਆਰੇ ਲੌਸਮੈਂਟਾਂ ਕਰਨ ਵੱਧ ਤੋਂ ਵੱਧ ਵੀ ਨੌਜਵਾਨ ਫੁੱਲ ਪਹੁੰਚਣੇ ਇੱਥੇ ਕੱਲ ਨੂੰ ਯਾਰ, ਠੀਕ ਹੈ ਨਾ ਬਾਈ।
ਹਾਂ
ਆਪਣੀਆਂ ਜ਼ਮੀਨਾਂ ਦੇ ਰੌਲੇ ਆ, ਨਸਲਾਂ, ਰਾਤੋਂ ਰਾਤ ਤੁਰ ਪੋ ਬਈ।
ਬਸ ਰਾਤੋਂ ਰਾਤ ਤੁਰ ਪੋ ਬਈ, ਅੱਜ ਅੱਜ ਰਾਤੋਂ ਰਾਤ ਤੁਰ ਪੋ ਬਸ।
ਹਾਂ, ਫੁੱਲ ਜ਼ਮੀਰਾਂ ਵਾਲੇ
ਜ਼ਮੀਰ ਵਾਲੇ ਆ ਜਾਓ, ਕਦੇ
ਜ਼ਮੀਰਾਂ ਵਾਲੇ
ਹਾਂ
ਬਈ ਯਾਰ, ਜਿਹੜੇ ਮਰੀਆਂ ਜ਼ਮੀਰਾਂ ਨਾ ਆਉਣ।
ਬਈ, ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਹੁੰਦੇ ਆ ਉਹਨਾਂ ਨੂੰ ਸੱਦਿਆਂ ਦੀ ਲੋੜ ਨਹੀਂ ਹੁੰਦੀ ਬਈ,
ਹਾਂ, ਜਾਗਦੀਆਂ
ਠੀਕ ਹੈ,
ਸਹੀ ਆ ਨਾ।
ਜਾਗਦੀਆਂ ਖੜਾ ਹੋ ਜਾ।
ਖੜਾ ਹੋ ਜਾਵਾਂ। ਹਾਂ ਠੀਕ ਹੈ,
ਇੱਕ ਲੰਗਰ ਪਾਣੀ ਬਈ ਫੁੱਲ ਆ, ਜਿਹੜੇ ਆਸੇ-ਪਾਸੇ ਦੇ ਪਿੰਡਾਂ ਵਾਲੇ ਆ ਬਈ ਉਹਨਾਂ ਨੇ ਆਪਦੇ ਜਿਹੜੇ ਕਿਸਾਨ ਆਪਣੇ ਆਪ ਦਾ ਰਾਸ਼ਨ ਪਾਣੀ ਲੈ ਕੇ ਆਏ ਆ, ਪਰ ਉਹ ਜਿਹੜੇ ਆਸੇ-ਪਾਸੇ ਦੇ ਪਿੰਡਾਂ ਵਾਲੇ ਉਹਨਾਂ ਨੇ ਚੁੱਲ੍ਹਾ ਪਕਾਉਣ ਦਿੱਤਾ, ਉਹ ਕਹਿੰਦੇ ਅਸੀਂ ਲੈ ਕੇ ਆਵਾਂਗੇ।
ਠੀਕ ਹੈ। ਉਥੋਂ ਲੰਗਰ ਵੀ ਬਹੁਤ ਆ ਰਿਹਾ ਬਾਈ। ਹਾਂ
ਅਸੀਂ ਨਾ ਲਾਗੇ ਲਾਗੇ ਪਿੰਡ, ਲਾਗੇ ਲਾਗੇ ਪਿੰਡਾਂ ਵਾਲਿਆਂ ਦੀ ਧੰਨਵਾਦ ਕਰਦੇ ਆਂ ਬਈ ਯਾਰ, ਬਹੁਤ ਲੰਗਰ ਦੀ ਸੇਵਾ, ਦੁੱਧ, ਉਹ ਕਿਹੜੀ ਚੀਜ਼ ਜਿਹੜੀ ਇੱਥੇ ਪਹੁੰਚਦੀ ਨਹੀਂ।
ਇੰਨਾ ਆਸੇ-ਪਾਸੇ ਦੇ ਪਿੰਡ ਇੰਨਾ ਸਾਥ ਦੇ ਰਹੇ ਆ।
ਅਸੀਂ ਬਈ ਤੇਰਾਂ ਸ਼ਾਮ ਦੇ ਆਏ ਆ, ਤੇਰਾਂ ਤਰੀਕ ਦੇ, ਅਸੀਂ ਲੰਗਰ ਨਹੀਂ ਪਕਾਇਆ, ਵਾਧੂ ਲੰਗਰ ਯਾਰ।
ਬਿਲ- ਬਿਲਕੁਲ ਬਾਈ, ਕਿਤੇ ਅੱਜ ਤਾਂ ਪਕੌੜਿਆਂ ਦੇ ਲੰਗਰ, ਬ੍ਰੈਡਾਂ ਦੇ ਲੰਗਰ ਲੱਗੇ ਪਏ ਨੇ, ਖੀਰ ਚੌਲ, ਕਹੀਏ ਬਾਈ ਲੰਗਰ ਦੀ ਕੋਈ ਤੋੜ ਨਹੀਂ ਛੱਡੀ ਹੈਗੀ ਹਨਾ।
ਬਿਲਕੁਲ ਵੀ ਨਹੀਂ ਯਾਰ।
ਬਿਲਕੁਲ ਬਾਈ, ਬਿਲਕੁਲ।
ਹਾਂ ਬਸ ਯਾਰ।
ਇੱਕ ਮਿੰਟ, ਜਿਹੜੀਆਂ ਦੂਜੀਆਂ ਜਥੇਬੰਦੀਆਂ ਰਹਿੰਦੀਆਂ ਇਹਨਾਂ ਦਾ ਆਪਸੇ ਦੀ ਬਾਈ ਸੌ ਵਿਤਕਰਾ ਹੋਊਗਾ, ਸਾਡੇ ਨਾਲ ਬਾਈ ਉਹਨਾਂ ਦਾ ਕੀ ਵਿਤ- ਵਿਤਕਰਾ ਕਿਸਾਨਾਂ ਅਸੀਂ ਆ ਪੱਲਾ ਅਸੀਂ ਆ ਮਿਹਨਤ ਕਰਦੇ ਆਂ ਤੇ ਸਾਡੇ ਮੂੰਹ ਨੂੰ ਆ ਜਾਣ, ਅਸੀਂ ਮਿ- ਅਸੀਂ ਮਿਹਨਤ ਕਰਦੇ ਆਂ, ਸਾਡੇ ਮੂੰਹ ਨੂੰ ਆ ਜਾਣ।
ਹੂੰ। ਹਾਂ, ਕਿਸਾਨਾਂ ਨਾਲ ਕੀ ਵਿਤਕਰਾ, ਸਹੀ ਗੱਲ ਆ।
ਡੱਲੇਵਾਲ ਨਾਲ ਤੇ ਹੋਰ ਸੌ ਵਿਤਕਰੇ ਹੋਣਗੇ, ਸਾਡੇ ਨਾਲ ਕੀ ਮ- ਕਸੂਰ ਹੈ, ਸਾਡਾ ਕੀ ਕਸੂਰ ਹੈ? ਤਾਂ ਪੱਲਾ ਅੜਦੇ ਆ, ਸਾਡੇ ਮੂੰਹ ਨੂੰ ਆ ਜਾਣ।
ਬਿਲਕੁਲ ਬਾਈ, ਕਿਸਾਨ ਕਿਸਾਨ ਨਾਲ ਕਾਹਦਾ ਕਿਸਾਨ ਨਾਲ ਕਾਹਦਾ ਹੋਇਆ।
ਸਾਡਾ ਕੀ ਮਾੜਾ ਸੀ, ਸਾਡਾ ਕੀ ਕਸੂਰ ਹੈ? ਜਿਹਦੇ ਨਾਲ ਜਿਹੜਾ ਚਾਹੁੰਦਾ ਸੀ ਉਸੇ ਨਾਲ ਹੀ ਤੁਰ ਪੈਂਦੇ ਆ।
ਬਿਲਕੁਲ ਜੀ।
ਕਿਹੜੀਆਂ ਜਥੇਬੰਦੀਆਂ ਸਾਡੇ ਭਰਾਵਾਂ ਦੇ ਡਾਂਗਾਂ ਵੱਜੀ ਜਾਂਦੀਆਂ, ਸਾਡੇ ਭਰਾਵਾਂ ਦੇ ਅੱਖਾਂ ਨਿਕਲੀਆਂ ਸੀ, ਉਹਨਾਂ ਦੇ ਮੂੰਹ ਨੂੰ ਆਏ ਆ।
ਹਾਂ
ਬਾਈ, ਇੱਕ ਹੱਥ ਬੰਨ ਬੰਨ ਕੇ ਬੇਨਤੀ ਆ ਵੀ ਜਾਗ ਦੀਆਂ ਜ਼ਮੀਰ ਵਾਲੇ ਅੱਜ ਸ਼ਾਮ ਨੂੰ ਤੁਰਪੋ ਭਰ ਕੇ ਟਰਾਲੀਆਂ ਯਾਰ, ਵੱਧ ਤੋਂ ਵੱਧ। ਆਹ ਦੇਖ ਲੈ ਬਾਈ, ਉਹਤੇ ਗੋਡਾ ਨਿਕਲ ਗਿਆ ਮੇਰਾ। ਅਸੀਂ ਜਮਾ ਨਹੀਂ ਭੱਜੇ। ਪਿੰਡੋਂ ਫੋਨ ਆਇਆ, ਕਹਿੰਦੇ ਆ ਜਾਓ, ਮੈਂ ਕਿਹਾ ਅਸੀਂ ਨਹੀਂ ਆਉਂਦੇ, ਅਸੀਂ ਮੋਰਚਾ ਜਿੱਤ ਕੇ
ਜੇ ਉਹਨਾਂ ਨੂੰ ਹੋਊਗਾ ਨਾ ਵੀ ਇੱਥੇ ਪਿੱਠ ਪੇਠੇ ਸਾਡੀ ਨਹੀਂ, ਉਹਨਾਂ ਸੈਂਤੀਆਂ ਦੀ ਪਹਿਲਾਂ ਲੱਗੂਗੀ ਉੱਥੇ
ਠੀਕ ਹੈ।
ਸਹੀ ਗੱਲ ਆ, ਬਿਲਕੁਲ ਯਾਰ, ਬਿਲਕੁਲ ਬਿਲਕੁਲ।
ਬੈਠਿਆਂ ਦੀ। ਜੇ ਅਸੀਂ ਅੰਦੋਲਨ ਸਾਡੀ ਪਿੱਠ ਲੱਗ ਗਈ, ਸਿਰੇ ਉਹਨਾਂ ਦੇ ਵੀ ਨਹੀਂ ਚੜਨੇਗੇ।
ਬਾਈ ਨਾ, ਨਾ, ਬਾਈ, ਗੱਲ ਸੁਣੀ ਬਾਈ,
ਇਹ ਸਾਰਿਆਂ ਦੀ ਪਿੱਠ ਲੱਗਣੀ, ਸਾਰੇ ਪੰਜਾਬ ਦੀ ਪਿੱਠ ਹੈ। ਪਰ ਉਹਨਾਂ ਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ। ਸਾਡੇ ਨਾਲ, ਸਾਡਾ ਕਿਸਾਨਾਂ ਨਾਲ ਕੀ ਵਿਤਕਰੇ ਹੈ? ਸਾਡੇ ਮੂੰਹ ਨੂੰ ਆ ਜਾਓ ਤੁਸੀਂ।
ਸਾਡੀ ਨਾ
ਬਿਲਕੁਲ।
ਲੋਕ ਦੁਨੀਆ ਤੋਂ ਉੱਠ ਕੇ ਲੋਕ ਆ ਜਾਣ।
ਸਹੀ ਗੱਲ ਆ।
ਆਪਾਂ ਭਰਾਵਾਂ ਦਾ ਕੋਈ ਵਿਤਕਰਾ ਨਹੀਂ ਆਵੇ ਦੀ ਭਰਾਵੋ, ਦੁਨੀਆ ਨਾਲ ਛੱਡ ਕੇ ਵਿਤਕਰਾ ਇਹਨਾਂ ਦੇ ਹੋਣਗੇ, ਆਵੇ ਦੀ ਹੋਣਗੇ, ਵਖਰੇਵੇਂ ਹੋਣਗੇ ਉਹਨਾਂ ਦੇ, ਵਖਰੇਵੇਂ ਛੱਡ ਕੇ ਮੇਰੇ ਜਿੰਨੇ ਭਰਾ, ਸਾਰੇ ਭਰਾ ਸ਼ਾਮ ਤੱਕ ਇੱਥੇ ਪਹੁੰਚ ਜਾਓ। ਜਾਗਦੀਆਂ ਜ਼ਮੀਰਾਂ ਵਾਲੇ ਆ ਜਾਓ ਭਰਾਵੋ। ਇਹ ਰੋਜ਼ ਰੋਜ਼ ਧਰਨੇ ਨਹੀਂ ਲੱਗਣੇ। ਜੇ ਹੁਣ ਪਿੱਠ ਲੱਗ ਗਈ ਆਪਣੀ, ਅੱਜ ਤੋਂ ਬਾਅਦ ਚ ਆਪਾਂ ਨੂੰ ਕਿਸੇ ਨੇ ਸੜਕ ਤੇ ਨਹੀਂ ਚੜਨ ਦੇਣਾ, ਕੋਈ ਆਪਣੀ ਕਿਸੇ ਨੇ ਮੰਗ ਨਹੀਂ ਮੰਨਣੀ। ਤੇ ਭਰਾਵੋ ਦੁਨੀਆ ਦੀਆਂ ਛੱਡ ਕੇ ਆ ਜਾਓ, ਹੋ ਜਾਓ ਇਕੱਠੇ ਮੇਰੇ ਭਰਾ।
ਇੱਕ ਨਾ ਬਾਈ।
ਬਿਲਕੁਲ ਬਾਈ, ਬਿਲਕੁਲ ਬਾਈ ਜੀ, ਬਿਲਕੁਲ ਜੀ।
ਪਹੁੰਚੋ ਮੇਰੇ ਭਰਾ।
ਵੀਰ, ਜਿਹੜੇ ਨਾ ਜਿਨ੍ਹਾਂ ਦੇ YouTube ਤੇ ਚੈਨਲ ਬਣਿਆ, ਵੱਧ ਤੋਂ ਵੱਧ ਇੱਥੇ ਪਹੁੰਚਣ। ਉਹ ਡਰਦੇ ਨਹੀਂ ਪਹੁੰਚਦੇ ਵੀ ਕਿ ਸਾਡਾ ਸਰਕਾਰ ਚੈਨਲ ਨਾ ਬੰਦ ਕਰ ਦੇ।
ਜਿਹੜੇ ਵੀ ਭਾਈ ਬਾਈ ਬਲੌਗਰ ਆ, ਸਹੀ ਪਰਖ ਦੀ ਲੋੜ ਉਹਨਾਂ ਦੀ।
ਡੱਲੇਵਾਲ ਸਾਹਿਬ ਦਾ ਪੇਜ- ਡੱਲੇਵਾਲ ਸਾਹਿਬ ਦਾ ਪੇਜ ਬੰਦ ਕਰਤਾ।
ਹਾਂ, ਇਹਨਾਂ ਨੂੰ ਤਾਂ ਬਈ ਡਰ ਆ ਸਾਡੇ ਪੇਜ ਬੰਦ ਕਰ ਦੇਣਗੇ, ਪਰ ਜਿਹੜੇ ਵੀ ਬਲੌਗਰ ਆ, ਜਿਹੜੇ ਵੀ ਯੂਟਿਊਬਰ ਆ, ਜਿਹੜੇ ਕਿਸਾਨਾਂ ਦੇ ਧੀ ਪੁੱਤ ਆ, ਜਿਹੜੇ ਕਿਸਾਨਾਂ ਨਾਲ ਦਰਦ ਰੱਖਦੇ ਆ, ਉਹਨਾਂ ਨੂੰ ਇੱਥੇ ਪਹੁੰਚਣਾ ਚਾਹੀਦਾ।
ਬੜੇ ਸੋਹਣਿਆ।
ਗੱਲ ਪਤਾ ਕੀ ਆ ਨਾ
ਭਾਈ, ਇੰਨਾ ਖਿਆਲ ਰੱਖ ਲੈਣਾ। ਰਾਜੇਵਾਲ ਨਹੀਂ ਆਇਆ, ਉਗਰਾਹਾਂ ਵਾਲਾ ਨਹੀਂ ਆਇਆ, ਆਪਾਂ ਸਾਰੇ ਕਿਸਾਨ ਹੀ ਆ। ਜੋ ਅੱਜ ਜਥੇ ਜਥੇਦਾਰ ਬਣੇ ਅੱਗੇ ਵਧੇ ਸੀ, ਉਹਨਾਂ ਨੇ ਨਹੀਂ ਉਹ ਆਏ ਤੇ ਆਪਾਂ ਨੂੰ ਆਪਣੇ ਆਪ ਆਉਣਾ ਚਾਹੀਦਾ। ਇਹ ਨਹੀਂ ਵੀ ਉਗਰਾਹਾਂ ਵਾਲਾ ਨਹੀਂ ਆਇਆ ਤੇ ਤੂੰ
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਅਸੀਂ ਨਾ ਬਾਈ ਗੱਲ ਸੁਣੋ, ਸਾਡੀ ਵੀ ਡਕੌਂਦਾ ਜਥੇਬੰਦੀ ਆ, ਅਸੀਂ ਨਾ ਕਿਸਾਨਾਂ ਦੇ ਨਾਲ ਖੜਨ ਵਾਸਤੇ ਆਏ ਆ।
ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਚੋਟੀਆਂ, ਜ਼ਿਲ੍ਹਾ ਮਾਨਸਾ। ਅਸੀਂ ਵੀ ਪਿੰਡੋਂ ਅੱਠ ਜਣੇ ਆਏ ਆ, ਠੀਕ ਆ। ਸਾਡੀਆਂ ਵੀ ਵੱਖ-ਵੱਖ ਜਥੇਬੰਦੀਆਂ, ਪਰ ਅਸੀਂ ਯਾਰ ਕਿਸਾਨਾਂ ਦੇ ਪੁੱਤ ਕਿਸਾਨਾਂ ਨਾਲ ਖੜਾਂਗੇ ਯਾਰ, ਜਾਗਦੀਆਂ ਜ਼ਮੀਰਾਂ ਵਾਲੇ ਅਸੀਂ ਯਾਰ।
ਜੇ ਬਈ ਹੁਣ ਦਬ ਗਏ ਨਾ, ਇਸ ਤੋਂ ਬਾਅਦ ਦਬਾ ਲੈਣਗੇ।
ਬਿਲਕੁਲ ਬਾਈ।
ਅਸੀਂ ਵੀ ਬਾਈ ਜਾਗਦੀਆਂ ਜ਼ਮੀਨਾਂ ਵਾਲੇ ਆ, ਸਾਡੇ ਵੀ ਮੰਨ ਲਾ ਵੀ ਸਾਨੂੰ ਵੀ, ਮੈਨੂੰ ਬਹੁਤ ਬੰਦੇ ਕਹਿੰਦੇ ਆ ਵੀ ਤੂੰ ਉੱਥੇ ਵਗ ਗਿਆ, ਤੇਰਾ ਪੇਜ ਬੰਦ ਹੋ ਜੂ ਹਨਾ, ਜਿਵੇਂ ਡੱਲੇਵਾਲ ਸਾਹਿਬ ਦਾ ਪੇਜ ਬੰਦ ਹੋ ਗਿਆ, ਕਾਕੇ ਕੋਟੜੇ ਦਾ ਹੋ ਗਿਆ। ਮੈਂ ਕੋਈ ਗੱਲ ਨਹੀਂ ਭਰਾਵਾ, ਮੇਰਾ ਖੇਤੀਬਾੜੀ ਵਾਲਾ ਪੇਜ ਆ, ਬੰਦ ਹੋ ਜੂ, ਹੋ ਜਾਂਦੇ, ਕੋਈ ਗੱਲ ਨਹੀਂ। ਬਥੇਰੇ ਬੰਦੇ ਨਾ ਬਾਈ ਉਦੋਂ ਜਦੋਂ ਹੜ੍ਹ ਆਏ ਸੀ ਹਨਾ, ਉਦੋਂ ਮੇਰੇ ਸਾਲੇ ਸੁਲਤਾਨਪੁਰ ਫਿਰਦੇ ਸੀਗੇ ਉੱਥੇ, ਉਹ ਬੰਨ ਦਿਖਾਉਂਦੇ ਉਹ ਕਰਦੇ ਹਨਾ, ਪਤਾ ਤਾਂ ਉਰੇ ਲੱਗਣਾ ਜਦੋਂ ਹਿੱਕ ਦੇ ਵਿੱਚ ਕੁਝ ਵੀ ਹੋ ਸਕਦਾ ਬਾਈ। ਤੇਰਾਂ ਬਾਈ ਤੇਰਾਂ ਤਰੀਕ ਵਾਲੇ ਦਿਨ ਵੀ ਉਰੀ ਸੀਗਾ ਸਾਰੇ ਭਰਾਵਾਂ ਨਾਲ ਹਨਾ।
ਇੱਕ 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 ਮਿੰਟ, ਇੱਕ ਮਿੰਟ।
ਜਿਹੜਾ ਬਈ ਆਪਣਾ ਮੁੱਖ ਧੁਰਾ ਉਹ ਹੈਗੀ ਖੇਤੀਬਾੜੀ।
ਬਿਲਕੁਲ ਬਾਈ।
ਜਿਹੜੇ ਜਿਹੜੇ ਬੰਦੇ ਇੱਥੇ ਨਹੀਂ ਆਉਂਦੇ ਤੇ ਪੇਜਾਂ ਤੋਂ ਡਰ ਤੋਂ ਸਾਡੇ ਬੰਦ ਹੋ ਜਾਣਗੇ, ਕੀ ਪਤਾ ਕੱਲ ਨੂੰ YouTube ਨੇ Facebook ਨੇ ਪੈਸੇ ਦੇਣੇ ਆ ਕਿ ਨਹੀਂ, ਕੱਲ ਨੂੰ ਬੰਦ ਹੋ ਜੂ ਫੇਰ ਤੁਸੀਂ।
ਬਿਲਕੁਲ ਬਾਈ, ਵੱਡੀ ਗੱਲ ਤਾਂ ਇਹ ਹੁੰਦੀ ਆ
ਆਪਣੀ ਖੇਤੀ ਆ।
ਜਿਹੜੀਆਂ ਜਿਹੜੀਆਂ ਦੂਜੇ ਜਥੇਬੰਦੀਆਂ ਹੁਣ ਨਹੀਂ ਤੁਰਦੇ, ਕੱਲ ਨੂੰ ਬੈਰੀਕੇਡ ਪੱਟ ਕੇ ਟੱਪ ਕੇ ਜੋ ਦੁਬਾਰੇ ਦਿੱਲੀ ਜਾਣਗੇ ਮੇਲਾ ਲੱਗੇ ਤਾਂ ਛਿੱਤਰ ਪੈਣਗੇ ਸਾਰੇ ਜਿਹੜੇ ਦੂਜੇ ਪ੍ਰਧਾਨ ਬਣਦੇ ਸਾਰੇ ਆਮ ਜਨਤਾ ਕਰਕੇ ਪ੍ਰਧਾਨ ਨੇ ਇਹ।
ਆਉਣ ਨਾ ਬਸ ਯਾਰ, ਇੱਥੇ ਆਉਣ ਨਾ ਯਾਰ।
ਸਹੀ ਗੱਲ ਆ ਬਾਈ।
ਕੱਲ ਨੂੰ ਪ੍ਰਧਾਨ
ਇੱਕ ਪ੍ਰਧਾਨ ਜੀ, ਇੱਕ ਇੱਕ ਮਿੰਟ ਬਾਈ ਜੀ, ਬਾਈ ਜੀ ਇੱਕ ਮਿੰਟ। ਜਿਹੜਾ ਇੱਕ ਗੱਲ ਹੋਰ ਬੇਨਤੀ ਹੈ ਤੁਹਾਡੇ ਰਾਹੀਂ, ਇੱਕ ਜਿਹੜਾ ਡਿੱਕ ਲਾ ਕੇ ਆਪਾਂ ਨੱਚਦੇ ਆ ਯਾਰ, ਗੁਲਾਮ ਆ ਅਸੀਂ, ਸਾਡੀਆਂ ਪੱਗਾਂ ਰੋਲਤੀਆਂ ਆ, ਸਾਡੇ ਪਿਛੜੇ ਦੇ ਪਾਣੀ ਪਾਇਆ ਠੰਡੇ ਆ ਠੰਡਾ ਅਗਲਿਆਂ ਨੇ, ਉਹ ਸਿੱਟੇ ਪਏ ਡਮਰੂ ਜੇ, ਕਾਹਦੀਆਂ ਚੰਡੀਆਂ ਚੜੀਆਂ, ਉਹ ਪੱਗਾਂ ਸੋਡੀਆਂ ਰੋਲਤੀਆਂ, ਦਾੜੀਆਂ ਖਿੱਚ ਖਿੱਚ ਕੇ ਅਗਲੇ ਨੇ ਅੰਦਰ ਭਾਇਆ ਅਗਲਿਆਂ ਨੇ, ਤੇ ਲੁੱਟੀਆਂ ਪਾ ਪਾ ਕੇ ਆਏ ਨੱਚਦੇ ਡਿੱਕਾਂ ਦੇ, ਕਾਹਦੀ ਖੁਸ਼ੀ ਆ? ਆ ਗੰਦ ਮਿਹਤੇ ਫਿਰਦੇ ਸਰਦਾਰ, ਪੱਗਾਂ ਸੋਡੀਆਂ ਰੋਟੀਆਂ ਸਰਦਾਰ ਗੰਦ ਮਿਹਤੇ ਫਿਰਦੇ ਖੇਤਾਂ ਦਾ, ਤੇ ਕਾਹਦੀਆਂ ਖੁਸ਼ੀਆਂ ਸਾਨੂੰ ਡਿੱਕ ਲਾ ਲਾ ਕੇ ਨੱਚਦੇ ਆ।
ਸਹੀ ਆ ਬਾਈ।
ਉਹਨਾਂ ਦੇ ਐਨਐਸਏ ਲਾ ਕੇ ਤੇ ਸਾਨੂੰ ਉਧਰ ਭੇਜਿਆ ਤੇ ਕਾਹਦੀਆਂ ਖੁਸ਼ੀ ਆ? ਗੁਲਾਮ ਆ ਆਜ਼ਾਦ ਥੋੜਾ ਜੀ।
ਬਿਜਲੀ ਦਾ ਬਟਨ ਛਡਾਉਣ ਵਾਸਤੇ ਧਰਨਾ ਲਾਉਣਾ ਪੈਂਦਾ, ਸੜਕ ਰੋਕਣੀ ਪੈਂਦੀ ਹੈ। ਆ ਸਾਡੇ ਹਬੋ ਟਰਾਲੀ ਨਹੀਂ ਵਿਕੀ ਨਰਮੇ ਦੀ, ਸੜਕ ਰੋਕੀ ਰੱਖੀ, ਗੁਲਾਮ ਆ ਸੀ ਯਾਰ, ਤੇ ਡਿੱਕ ਲਾ ਲਾ ਕੇ ਨੱਚਦੇ ਆ, ਕਾਹਦੀਆਂ ਖੁਸ਼ੀਆਂ ਸਾਨੂੰ?
ਗੁਲਾਮੀ ਆ ਬਾਈ। ਆਓ ਦੇਖ ਲਓ ਆਪਦੇ ਆਜ਼ਾਦ ਦੇਸ਼ ਦੇ ਵਿੱਚ ਬਾਈ ਕਿਵੇਂ ਦੇਖ ਲਓ।
ਨਹੀਂ ਤਾਂ ਪਾਕਿਸਤਾਨ ਦੇ
ਆਹ ਦੇਖ ਲਓ ਬਾਈ, ਦੇਖ ਲਓ।
ਪਾਕਿਸਤਾਨ ਤੋਂ ਜ਼ੋਰ ਲਾ ਲੈਣਾ, ਪਾਕਿਸਤਾਨ ਤੋਂ ਜ਼ੋਰ ਲਾ ਲੈਣਾ।
ਆ ਤੁਸੀਂ ਚਾਰ ਕਰਮ ਲੰਘ ਕੇ ਤਾਂ ਵਿਖਾਓਗਾ, ਤੇ ਤੁਸੀਂ ਡਿੱਕ ਲਾ ਲਾ ਕੇ ਲੁੱਡੀਆਂ ਪਾ ਪਾ ਕੇ ਨੱਚਦੇ ਆ।
ਸਹੀ ਗੱਲ ਆ ਬਈ, ਜਦੋਂ ਲੋਕਾਂ ਨੂੰ ਕਹਿ ਰੱਖਿਆ
ਆਪਣੇ ਦੇਸ਼ ਦੇ ਵਿੱਚ ਹੀ ਗੁਲਾਮ ਬਣਾਇਆ।
ਆ ਤੁਸੀਂ ਚਾਰ ਕਰਮ ਲੰਘ ਕੇ ਤਾਂ ਵਿਖਾਓਗਾ।
ਸਹੀ ਗੱਲ ਆ।
ਜਿਹੜਾ ਕਾਹਦੀਆਂ ਖੁਸ਼ੀਆਂ ਡਿੱਕ ਲਾ ਲਾ ਕੇ ਫਿਰਦੇ ਆ।
ਆਪਣੇ ਦੇਸ਼ ਦੇ ਵਿੱਚ ਇਹਨਾਂ ਨੇ ਗੁਲਾਮ ਬਣਾਇਆ, ਰਾਜੇ ਵਾਲ ਨਹੀਂ।
ਜਿਹੜੇ ਐ ਕਹਿੰਦੇ ਆ ਵੀ ਇੰਨਾ ਕੱਲ ਵੀ ਇੱਥੇ ਹੁੱਲੜਬਾਜੀ ਕਰਦੇ ਸੀਗੇ ਵੀ ਅਸੀਂ ਬੈਰੀਕੇਡ ਤੋੜਦੇ ਤੋੜਦੇ, ਜਦੋਂ ਆਪਾਂ ਨੂੰ ਕਾਲ ਆਈ ਹੋਈ ਆ ਵੀ ਆਪਾਂ ਇੱਕੀ ਤਰੀਕ ਨੂੰ ਜਾਣਾ, ਪਹਿਲਾਂ ਕਿ ਹੁੱਲੜਬਾਜੀ ਕਰਦੇ
ਤੁਹਾਡੇ ਮਾਰ ਮਾਰ ਕੇ ਸਿਰ ਤੇ
ਬਾਈ ਕਿਸੇ ਦਾ ਇੱਕ ਦਾ ਬਿਆਨ ਆਇਆ ਕਿਸਾਨਾਂ ਦੇ ਹੱਕ ਭਗਵੰਤ ਮਾਨ ਕਿੱਥੇ?
ਬਾਈ ਉਗਰਾਹਾਂ ਹੋਣੀ ਉਗਰਾਹਾਂ ਉਗਰਾਹਾਂ ਹੋਣੀ ਬੰਦ ਬਾਈ ਜੀ, ਉਗਰਾਹਾਂ ਹੋਣੀਆਂ ਦੇ ਰੇਲਾਂ ਪੰਜਾਬ ਹੈ, ਉਹ ਅਸੀਂ ਕਰਨਾ, ਉੱਥੇ ਰੇਲਾਂ ਬੰਦ ਕੀਤੀਆਂ, ਕੀ ਕਰਨਗੀਆਂ?
ਬਿਲਕੁਲ ਜੀ, ਬਿਲਕੁਲ।
ਇੱਥੇ ਆਉਣ
ਆਮ ਪਾਰਟੀ ਨੂੰ ਅਸੀਂ ਬਾਨਵੇਂ ਸੀਟਾਂ ਦਵਾਈਆਂ, ਠੀਕ ਹੈ ਜੀ, ਆਮ ਪਾਰਟੀ ਨੂੰ ਬਾਨਵੇਂ ਸੀਟਾਂ ਦਵਾਈਆਂ। ਅਸੀਂ ਖੁਦ ਲੰਬੀ ਹਲਕੇ ਤੋਂ ਬਲੌਕ ਕਰਦੇ, ਜਿੱਥੋਂ ਅਸੀਂ ਬਾਬੇ ਬੋਹੜ ਬਾਦਲ ਨੂੰ ਹਰਾਇਆ, ਪਰ ਵੀਰੇ ਕੋਈ ਨਹੀਂ ਪਹੁੰਚਦਾ ਕਿਸਾਨਾਂ ਦੇ ਨਾਲ, ਕੋਈ ਨਹੀਂ ਕੋਈ ਵਿਧਾਇਕ ਨਹੀਂ ਪਹੁੰਚਦਾ।
ਛੱਡ ਬਈ, ਜੇਸੀਬੀਆਂ ਪਾਤੜਾਂ ਤੋਂ ਪੁਲਿਸ ਨੇ, ਪੰਜਾਬ ਪੁਲਿਸ ਨੇ ਮੋੜਤੀਆਂ, ਇੱਥੇ ਆਉਂਦੀਆਂ ਸੀਗੀਆਂ ਭਗਵੰਤ ਮਾਨ ਨੇ ਜੇ ਭਗਵੰਤ ਮਾਨ ਇੱਕ ਮਿੰਟ
ਤੇ ਭਗਵੰਤ ਮਾਨ ਹੀ ਭਗਵੰਤ
ਇਹ ਬਾਈ ਬਾਈ ਦੀ ਗੱਲ ਸੁਣ ਬਾਈ।
ਭਗਵੰਤ ਮਾਨ ਨੇ ਕੱਲ ਬਿਆਨ ਦਿੱਤਾ, ਆਂਦਾ ਜੀ ਤਿੰਨ ਚਾਰ ਫਸਲਾਂ ਦੇ ਐਮਐਸਪੀ ਦੇ ਦਿੰਨੇ ਆ, ਦੋ ਸਾਲਾਂ ਦੀ ਗਾਰੰਟੀ ਕਰ ਦਿੰਨੇ ਆ।
ਲੈ ਦੇਖ ਲਓ,
ਜਥੇਬੰਦੀਆਂ ਨੇ
ਵੀ ਦੋ ਸਾਲ ਬਾਅਦ ਫੇਰ ਧਰਨਾ ਲਾ ਲਿਓ।
ਜਥੇਬੰਦੀਆਂ ਨੇ ਕੀਤਾ, ਜਥੇਬੰਦੀਆਂ ਨੇ ਵੀ ਦੋ ਸਾਲਾਂ ਨੂੰ ਆ ਕੇ ਅਸੀਂ ਫੇਰ ਆਹ ਮਰਾਵਾਂਗੇ ਲੋਕ।
ਦੋ ਸਾਲਾਂ ਬਾਅਦ ਫੇਰ
ਫੇਰ ਆਦਾ ਬਾਈ, ਫੇਰ ਪਤਾ ਕੀ ਆਂਦਾ? ਆਂਦਾ ਪੰਜ, ਮੈਂ ਸਰਕਾਰ ਨੂੰ ਸੈਂਟਰ ਦੀ ਨੂੰ ਆਖਿਆ ਭਗਵੰਤ ਮਾਨ ਦਾ, ਤੁਸੀਂ ਐਂ ਕਰੋ ਜੀ ਦੋ ਸਾਲਾਂ ਦਾ ਨਾ ਕਰੋ, ਪੰਜ ਸਾਲਾਂ ਦਾ ਕਰ ਦਿਓ।
ਜੇ ਬਾਈ ਆਪਾਂ
ਇਹ ਕੀ ਮਤਲਬ ਦਾ ਕਹਿਣ ਦਾ?
ਕੰਮ ਕਰਾਂਗੇ।
ਜੇ ਆਪਾਂ ਮੁੱਖ ਮੰਤਰੀ ਬਣਾ ਸਕਦੇ ਹਾਂ
ਬੰਦ ਕਰਤਾ ਆਪਣਾ ਉਹਨਾਂ ਨੇ, ਨੱਟੀ ਚਲਵਾ ਦੇ
ਉਹਨਾਂ ਇਹਨਾਂ ਨੂੰ ਇੰਨੀ ਪੁੱਛਣ ਦੀ
ਫਿਰ ਊਂ ਹੀ ਰੱਦ ਕਰਵਾ ਦੇ ਕਿ ਜੇ ਇੰਨੀ ਗੱਲ
ਖੜਿਆ ਬਈ ਪੰਜਾਬ 'ਚ ਗੋਲੀਆਂ ਚਲਾਈਆਂ, ਪੰਜਾਬ 'ਚ
ਡਰੋਨ ਨਾਲ ਪੰਜਾਬ 'ਚ ਅੱਥਰੂ ਗੈਸ ਦੇ ਗੋਲੇ ਸਿੱਟਿਆ, ਡਰੋਨ ਨਾਲ ਪੰਜਾਬ ਦੇ ਵਿੱਚ
ਅੱਥਰੂ ਗੈਸ ਦੇ ਗੋਲੇ ਸੁੱਟੇ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ, ਦੋ ਕਿਸਾਨ ਵੀ ਸ਼ਹੀਦ ਹੋਏ। ਪਲਾਸਟਿਕ ਦੀਆਂ ਗੋਲੀਆਂ ਮਾਰੀਆਂ, ਇੱਕ ਵੀਰ ਦੀ ਅੱਖ 'ਚ ਵੱਜਾ ਗੋਲਾ, ਉਹਦੀ ਅੱਖ ਵੀ ਚਲੀ ਗਈ।
ਬਾਈ ਜੀ, ਜਿਹੜੀਆਂ ਜਿਹੜੀਆਂ ਪੋਪਲਾਈਨਾਂ ਪਾਤੜਾਂ ਰੋਕੀਆਂ, ਉਹ ਕਿਉਂ ਰੋਕੀਆਂ?
ਸਾਨੂੰ ਉਹ ਚੀਜ਼ ਦਾ ਜਵਾਬ ਚਾਹੀਦਾ ਵੀ ਕਿਉਂ ਰੋਕੀਆਂ ਨੇ।
ਬਿਲਕੁਲ ਬਾਈ, ਬਿਲਕੁਲ। ਇੱਕ ਵਾਰੀ ਬਾਈ ਸਾਰੇ ਵੀਰ ਨਾਰੇ ਲਾ ਦਿਓ ਆਪਣੇ ਕਿਸਾਨ।
ਬੋਲੇ
ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਵਾਹ ਬਾਈ, ਬਹੁਤ ਬਹੁਤ ਧੰਨਵਾਦ। ਲਓ ਜੀ ਭਰਾਵੋ, ਕੱਲ ਨੂੰ ਬਾਈ ਇੱਕੀ ਫਰਵਰੀ ਨੂੰ ਕਿਸਾਨ ਆਗੂਆਂ ਦਾ ਸੰਦੇਸ਼ਾ ਹੈਗਾ, ਕਹਿੰਦੇ ਬਾਈ ਕਰ ਦੇਣਾ ਕੰਮ ਹਨਾ। ਤੇ ਆ ਜਿਹੜੀ ਟੈਂਕੀ ਹੈ ਭਰਨ ਆ ਗਏ, ਇਹਨੂੰ ਫਾਇਰ ਬ੍ਰਿਗੇਡ ਕਹਿੰਦੇ ਆ ਬਾਈ ਹਨਾ?
ਹਾਂ ਬਾਈ, ਹਾਂ, ਮਿੰਨੀ ਫਾਇਰ।
ਮਿੰਨੀ ਫਾਇਰ ਬ੍ਰਿਗੇਡ ਹਨਾ? ਤੇ ਅਥਰੂ ਗੈਸ ਦੇ ਗੋਲਿਆਂ ਨਾਲ ਨਜਿੱਠਣ ਵਾਸਤੇ ਮਿਸਤਰੀ ਪਿਆਰਾ ਸਿੰਘ ਹਰਜਿੰਦਰ ਸਿੰਘ ਲੁਧਿਆਣਾ ਰੋਡ ਮਲੇਰਕੋਟਲੇ ਵਾਲਿਆਂ ਦੀ ਬਣਾਈ ਹੋਈ ਤੇ ਸਿੱਧੂ ਮੂਸੇਵਾਲੇ ਦੀ ਲੱਗੀ ਵੀ ਆ ਉੱਪਰ ਬਾਈ ਫੋਟੋ ਸਟਿੱਕਰ ਦੇ ਰੂਪ ਦੇ ਵਿੱਚ। ਤੇ ਇੱਕ ਪਾਸੇ ਸਾਡਾ ਕਿਸਾਨ ਵੀਰ ਖੜਾ ਹੈ ਕਣਕ ਦੀਆਂ ਬੱਲੀਆਂ ਚੱਕੀ ਭਰਾਵੋ, ਤੇ ਦੇਖੀ ਜਾਂਦੀ ਹੈ। ਮੋਹਨਜੀਤ, ਕੱਲ ਨੂੰ ਇਹਦਾ ਇਮਤਿਹਾਨ ਹੈ ਵੀ ਇਹ ਕਿਸਾਨਾਂ ਦੇ ਨਾਲ ਖੜਦੀ ਹੈ ਕਿ ਕਾਰਪੋਰੇਟ ਦੇ ਹੱਕ 'ਚ ਭੁਗਤਦੀ ਹੈ ਇਹ?
ਇਹਦਾ ਆਪਣੇ ਨਾਲ ਹੀ
ਨਹੀਂ, ਇਹਦਾ ਫਿਰ ਚਲਾਉਣ ਵਾਲਾ ਬੰਦਾ ਦੇਖੀ ਜਾਂਦੀ ਆ ਕਿਹੜਾ ਚਲਾਉਂਦਾ। ਮੋਹਨਜੀਤ, ਜੇ ਤਾਂ ਕਿਸੇ ਦਲੇਰ ਜੇ ਬੰਦੇ ਦੇ ਹੱਥ 'ਚ ਹੋਈ ਇਹਦੀ ਕਮਾਂਡ ਹਨਾ, ਫਿਰ ਤਾਂ ਉਠਾ ਦੂ ਬਰੋਲੇ। ਮੈਂ ਕਹਣਾ ਮੈਂ ਕਹਣਾ ਤਾਹਾਂ ਦਵਾਉਂਦੇ ਉਹਨੂੰ।
ਹਾਂ,
ਗੋਲੇ ਤੇ ਕਿਹੜਾ ਬੰਦਾ ਨਾ ਮਾਰਿਆ ਕਰੇ ਸਿੱਧਮ ਸਿੱਧੀ ਹਨਾ, ਤੇਰੇ ਲੂਰੀਆਂ ਉੱਠਦੀਆਂ ਨੇ ਵੀ ਮੇਰੇ ਪੁੱਤ ਨੂੰ ਵੀ ਮੋਦੀ ਨੂੰ ਤਾਂ ਮੈਂ ਆ ਪੈਪ ਪ੍ਰੈਸ਼ਰ ਪਾਣੀ ਵਾਲੇ ਪ੍ਰੈਸ਼ਰ ਮਾਰ ਮਾਰ ਕੀ ਉਹ ਕਰਦਾ।
ਸਿੱਧੀ ਜਮਾਨ। ਹੋਰ ਹੁਣ ਮੇਰਾ ਤਾਂ ਐ ਜੀ ਕਰਦਾਗਾ ਵੀ ਭੈਣ ਦੇ ਯਾਰਾਂ ਨੂੰ ਕਿਸੇ ਹਿਸਾਬ ਨਾਲ ਕਰ ਲਈਏ ਲੋਟ ਦੇ ਵਿੱਚ ਆਪਾਂ ਉਹਨਾਂ ਨੂੰ ਹਾਂ
ਕਰਦੀ ਏ ਬੱਤ ਹੈ। ਸਹੀ ਗੱਲ ਹੈ। ਇਹਦਾ ਮੈਂ ਕਹਿੰਦਾ ਮੋਹਨਜੀਤ ਤਾਂ ਬੜਾ ਕਲਾਵੇ ਵੱਢੀ ਜਾਂਦਾ ਹੜ ਦੇ ਗਲੇ ਕਾ ਖੜਾ ਜੱਗੀ, ਇਹ ਕਹਿੰਦਾ ਵੀ ਚੱਕ ਦੇਣਾ ਕੰਮ ਮੁੰਡਾ ਕਹਿੰਦਾ।
ਇਹ ਕਹਿੰਦਾ ਮੈਂ ਓਨਾ ਟਾਈਮ ਵਿਆਹ ਹੀ ਨਹੀਂ ਕਰਾਉਂਦਾ, ਕਹਿੰਦਾ ਜਿੰਨਾ ਟਾਈਮ ਮੋਦੀ ਭੈਣ ਮਰਾਵੇ ਐਮਐਸਪੀ ਨਹੀਂ ਦਿੰਦਾ, ਕਹਿੰਦਾ ਸਹੁਰਿਆਂ ਨੂੰ ਕੀ ਕਹਾਂਗੇ। ਇਹ ਕੱਲ ਦੀ ਤਿਆਰੀ ਵਾਸਤੇ ਇੱਕੀ ਫਰਵਰੀ ਨੂੰ ਉਹ ਕਰਨਾਗਾ ਤੇ ਅਸੀਂ ਆ ਗਏ ਇੱਥੇ। ਮੈਂ ਆ ਸਿਰੋਂ ਵਾਲਾ ਮੋਹਨ ਜੀ ਦਾ, ਸਿਰੋਂ ਦੀ ਇਹ ਫਾਇਰ ਬ੍ਰਿਗੇਡ ਆ ਗਈ, ਇਹਦੇ ਵਿੱਚ ਪਾਣੀ ਭਰਨ ਆ ਗਏ ਤੇ ਉਸ ਤੋਂ ਬਾਅਦ ਇਹਨੂੰ ਚੈੱਕ ਕਰ ਦਿਆਂਗੇ। ਕੱਲ ਨੂੰ ਗਿਆਰਾਂ ਵਜੇ ਦੀ ਕਾਲ ਆ ਸਕਦੀ ਹੈ ਕਿਸਾਨ ਆਗੂਆਂ ਵੱਲੋਂ, ਮੰਨ ਲਓ ਹੈਗੀ ਹੀ ਹੈਗੀ। ਤੇ ਤੇ ਕੱਲ ਨੂੰ ਬਾਈ ਇਹਦੇ ਨਾਲ ਫਿਰ ਆਉਣਾ ਭਜੀਕੜ ਤੋੜਨੇ ਆ ਬਾਰਡਰ ਵੀ ਦੇਖੀ ਜਾਂਦੀ ਹੈ ਵੀ ਕੀ ਬਣਦਾ। ਤੇ ਮੋਹਨਜੀਤ ਵੀ ਪਤੰਦਰਾ ਪੱਬਾਂ ਤੇ ਹੋਇਆ ਫਿਰਦਾ ਹੈ ਤੇ ਆ ਫੋੜ ਛੱਤੀ ਸੌ ਜਦੋਂ ਲਾਇਆ ਮੂਹਰੇ ਤੇ ਰਾਜ ਕਰੇਗਾ ਖਾਲਸਾ ਦੇ ਝੰਡੇ। ਮੈਂ ਕਹਣਾ ਇਹਨਾਂ ਨੂੰ ਤਾਂ ਬਾਈ ਬਾਣੀ ਪਾ ਦਾਂਗੇ, ਕਿਆ ਬਾਤ ਹੈ। ਇਹਨੂੰ ਚੈੱਕ ਕਰ ਲਈਏ ਹੁਣ ਬਾਈ ਇੱਕ ਵਾਰੀ ਹਨਾ, ਇਕੱਠੀ ਕੁੱਠੀ ਗਲਤ ਕਰੀ ਪਈ ਆ ਯਾਰ ਹਨਾ, ਐਂ ਤਾਂ ਕਹਿਣਾ ਯਾਰ, ਇਹ ਪਰਸੋਂ ਉਹ ਚੈੱਕ ਕਰੀ ਜਾਂਦੇ ਸੀਗੇ, ਗਲਤ ਕਰੀ ਉਹਨਾਂ ਨੇ ਯਾਰ।
ਗਲਤ ਕੀਤੀ ਹੋਈ ਆ ਇਕੱਠੀ ਇਹ। ਉਹਨਾਂ ਨੂੰ
ਇੱਕ ਮਿੰਟ, ਇਹਨੂੰ ਇਹਨੂੰ ਐਂ ਇਹ ਬੱਚੇ ਨੇ ਨਾ, ਬੱਚੇ ਨੇ, ਚੱਲ ਕੋਈ ਨਾ ਬੱਚੇ, ਚੱਲ ਕੋਈ ਗੱਲ ਨਹੀਂ। ਬਾਈ ਇਹਦੇ ਵਿੱਚ ਕਿੰਨਾ ਪਾਣੀ ਪੈ ਜਾਂਦਾ ਬਾਈ?
ਇਹਦੇ ਵਿੱਚ ਬਈ ਪੈਂਦਾ ਹੋਣਾ ਪੰਜ ਸੱਤ ਹਜ਼ਾਰ ਲੀਟਰ ਦਾ ਘੱਟੋ ਘੱਟ।
ਹਨਾ? ਦਸ ਲੀਟਰ, ਬਾਰਾਂ ਹਜ਼ਾਰ ਲੀਟਰ ਆ, ਦਸ ਲੀਟਰ ਲੈਮਡਾ ਦੇ ਪਾ ਦਈਏ।
ਹਾਂ, ਦਸ ਲੈਮਡਾ ਦੇ ਪਾ ਦੋ।
ਲੈਮਡਾ ਦੇ ਮੇਰੇ ਹਾਲਾਂ ਦੇ ਚਿੱਤੜੀ ਖੁਰਕੀ ਜਾਣ ਜਿਹੜੀ ਗੱਲ ਹੈ। ਇਹਨੂੰ ਇਹਨੂੰ ਖੋਲ, ਖੋਲੋ ਬਾਈ, ਖੋਲੋ ਬਾਈ, ਇਹਨੂੰ ਖੋਲੋ। ਐਂ ਤਾਂ ਕਹਿਣਾ ਯਾਰ ਇਹ ਤਾਂ ਜਮੀ ਪਤੰਦਰ ਨੇ ਯਾਰ, ਉਹਨੇ ਉਹ ਨਹੀਂ ਕੀਤੀ ਯਾਰ, ਉਹੀ ਤਾਂ ਗੱਲ ਹੈ। ਤਾਂ ਹੀ ਤਾਂ ਹਜੇ ਗੱਲ ਚੱਲ ਪਈ ਆਪਣੀ ਬਾਈ ਵੀ ਖੋਲ ਲਓ ਇਹਨੂੰ, ਵਧੀਆ ਰਹਾਂਗੇ।
ਹੂੰ
ਮੌਕੇ ਤੇ ਫਿਰ ਬਾਈ ਕਿੱਥੇ ਉਹ ਹੁੰਦਾਗਾ। ਲਓ ਵੀ ਚਲਾ ਦੇ, ਚਲਾ ਦੇ, ਚਲਾ ਦੇ, ਚੱਲ ਪਿਆ ਕ੍ਰਾਸ, ਚੱਲ ਪਿਆ, ਬੱਲੇ ਬੱਲੇ ਬੱਲੇ। ਪਾਣੀ ਚੱਕ ਲਿਆ ਉਹਨੇ। ਓਏ ਆਹ ਤਾਂ ਨਹੀਂ ਬੰਦ ਬੁੰਦ ਕਰਨਾ, ਦੇਖ ਮਾੜਾ ਜਿਹਾ।
ਓਕੇ ਬਾਈ,
ਦਿਖਾ ਮਾੜਾ ਜਿਹਾ।
ਹਲੋ ਜੀ, ਮਾਰਦੇ ਨਾ ਛੱਲਾ, ਅਸੀਂ ਮਾਰ ਰਹੇ, ਕੱਲ ਨੂੰ ਵੀ ਛੱਲਾਂ ਹੀ ਪੈਣਗੀਆਂ।
ਕੱਲ ਨੂੰ ਵੀ ਸੱਲਾਂ ਹੀ ਵੱਜਣਗੀਆਂ, ਦੇਖੀ ਸਹੀ ਮੋਦੀ ਦੇ ਮੇਰੇ ਪੁੱਤ ਦੇ ਛੱਡ ਦੇ ਗੱਲਾਂ।
ਓਏ ਉਹ ਕਰੀ
ਲਓ ਬਈ ਲਓ, ਕੱਢ ਲੋ, ਕੱਢ ਲੋ, ਕੱਢ ਲੋ, ਪਾਈਪ ਕੱਢ ਲੋ ਮੁੰਡਿਓ, ਕੱਢ ਲੋ ਕਿਹੜਾ, ਕੱਢ ਲੋ। ਉਹਨੂੰ ਚੈੱਕ ਵੀ ਕਰਕੇ ਦੇਖਾਂਗੇ, ਕੋਈ ਉਹ ਤਾਂ ਨਹੀਂ ਹੈਗੀ ਖਰਾਬੀ ਤਾਂ ਨਹੀਂ ਕਿਤੇ ਕੋਈ। ਅਸੀਂ ਕਹਿੰਦਾ ਚੈੱਕ ਕਰ ਲਈਏ ਵੀਰ ਮੇਰੇ, ਚੈੱਕ ਕਰ ਲਈਏ ਕਰਾਂ ਯੋਧੇ ਹੋ। ਠੀਕ ਹੈ, ਉਹ ਪੌਦਾ ਹਜੇ ਉਹੀ ਫਿਰਦਾ ਹੈ। ਤੇ ਲੈ ਬਾਈ ਬਾਈ ਤਿਆਰੀ ਕਰੀ ਜਾਂਦੇ ਆ ਭਰਾਵੋ, ਜਿਹੜਾ ਕੱਲ ਨੂੰ ਇੱਕੀ ਫਰਵਰੀ ਨੂੰ ਗਿਆਰਾਂ ਵਜੇ ਦੀ ਕਾਲ ਆ ਗਈ ਤੇ ਆਪਣੇ ਮੁੰਡੇ ਸਾਰੇ ਤਿਆਰੀਆਂ ਕਸੀ ਖੜੇ ਨੇ। ਆ ਮੋਹਨ ਜੀ ਤੁਸੀਂ ਦੇਖੋ ਪ੍ਰੈਕਟਿਸ ਕਰੀ ਜਾਂਦੇ ਨੇ ਵੀ ਐਂ ਉਹ ਕਰਨਾ। ਮੋਹਨ ਜੀ ਤਾਂ ਇੱਥੋਂ ਵੀ ਤੇਜ਼ ਵੀ ਹੁੰਦਾ ਹੋਊ ਯਾਰ।
ਹਾਂ ਹਾਂ,
ਹਨਾ।
ਅਸੀਂ ਕਹਿੰਦਾ ਉਰੋਂ ਇਹਦਾ ਉਹ ਵੀ ਹੁੰਦਾ ਉਹ ਬਾਈ, ਨਹਿਰ ਨੂੰ ਤੁਸੀਂ ਐ ਲਾ ਲਓ ਬਾਈ, ਪੱਚੀ ਤੀਹ ਫੁੱਟ ਚੌੜੀ ਦਾ ਹੋਊ ਯਾਰ ਇਹ, ਹਨਾ?
ਤੇਜ਼ ਵੀ ਹੁੰਦਾ।
ਜ਼ਿਆਦਾ ਹੋਊ ਮੈਨੂੰ ਲੱਗਦਾ ਪੰਜਾਹ ਫੁੱਟ ਆ, ਪੰਜਾਹ ਫੁੱਟ ਤੱਕ ਇਹਦਾ ਪੈਪ ਆ ਆਪਰੇਸ਼ਨ ਤੇ ਬਾਕੀ ਹੋਰ ਤੱਕ ਇਹਦੀ ਪੈਪ ਆ ਜਾਂਦੀ ਆ, ਦੇਖ ਲਓ।
ਸੌ ਫੁੱਟ।
ਆਪਾਂ ਕਹੀਏ, ਮੈਂ ਕਹਿੰਦਾ ਯਾਰ ਜੇ ਲੈਮਡਾ ਲੂਮਡਾ ਦਵਾਈ ਪਾ ਕੇ ਮੇਰੇ ਹੱਥ ਦੇ ਹਨਾ?
ਲੈਮਡਾ ਪਾਵਾਂਗੇ ਆਪਾਂ, ਪਾਵਾਂਗੇ।
ਤੇ ਮੇਰੇ ਵਾਲੇ ਮੱਚਣ ਲਾ ਦੂੰ, ਮੈਂ ਕਹਿੰਦਾ ਕਿਆ ਬਾਤ ਹੈ।
ਸੀਆਰਪੀ ਵਾਲਿਆਂ ਨੂੰ ਕੱਲ ਨੂੰ ਤੜਫਾਉਣਾ ਯਾਰ ਆਪਾਂ।
ਤੜਫਾਉਣਾ ਕੱਲ ਨੂੰ ਮੂੰਹ।
ਗੱਲਬਾਤ ਉਹਨਾਂ ਨਾਲ ਕਰਾਂਗੇ।
ਸਹੀ ਗੱਲ ਹੈ। ਸਹੀ ਗੱਲ।
ਰੇਸ ਕਰੀ ਹੋਰ ਮੜੀ।
ਵੀ ਉਹਨਾਂ ਨੂੰ ਕਹਿ ਦੇਣਾ।
ਓਏ ਰੇਸ ਕਰੀ ਮੜੀ ਹੋਰ, ਓ ਰੇਸ ਕਰੀ ਰੇਸ।
ਅੱਛਾ, ਟਰੈਕਟਰ ਦੀ ਰੇਸ ਦੇ ਹਿਸਾਬ ਨਾਲ ਬਾਈ ਮੈਂ ਕਹਿੰਦਾ ਯਾਰ ਹੱਥ ਵੜ ਦੂ ਯਾਰ ਇਹ।
ਹੋਰ ਬਾਈ, ਪਰ ਪ੍ਰੈਸ਼ਰ ਬਹੁਤਾ ਪਾਣੀ ਦਾ।
ਅਸੀਂ ਕਹਿਣਾ ਯਾਰ ਬੜੀ ਕਾਇਮ ਚੀਜ਼ ਹੈ। ਲੈ ਜੱਗੇ ਨੂੰ ਵੀ ਦਿਖਾ ਦਈਏ, ਜੱਗਾ ਬਾਈ ਵੀ ਆਪਣੇ ਨਾਲ ਆਗਾ। ਉਹ ਬਿਲਕੁਲ ਬਾਜ ਹੋ ਮਾਰਿਆ ਉਹ, ਸਹੀ ਗੱਲ ਆ ਓਏ, ਕਹਿੰਦਾ ਹੋ ਮਾਰਿਆ। ਮੋਹਨ ਜੀ ਤਾਂ ਚੱਕੀ ਮੜਾ ਉਵੇਂ ਜੇ। ਆਹ ਦੇਖ ਮੋਹਨ ਜੀ, ਜਮਾ ਸਿੱਧਾ ਕਰਦਾ ਸਾਨੂੰ। ਵਾਹ ਜੀ ਵਾਹ, ਸੋ ਇਹਦਾ ਬਾਈ ਬਹੁਤ ਕਾਇਮ ਚੀਜ਼ ਹੈ ਕਿ ਨਹੀਂ? ਹੋਰ ਨਹਿਰ ਨਹਿਰ ਤੋਂ ਪਾਰ ਮਾਰਿਆ ਯਾਰ ਉਹਦੇ। ਹਾਂ, ਆਹ ਦੇ ਓਏ, ਆਹ ਦੀਨਾ ਉਹ ਪਟੜੀ ਉਹ ਇਹਨੂੰ ਆਏ ਹਲਿਆ ਹੀ ਮੋਹਨ ਜੀ ਤਾਂ ਆਏ ਕਰਕੇ ਉਹ ਕਰ, ਹਾਂ ਐਂ ਕਰ ਐਂ ਕਰ। ਸਹੀ ਗੱਲ ਆ ਬਾਈ। ਬਾਈ ਇਹ ਕੱਲ ਵਾਲੇ ਉਸ ਬਾਈ ਇੱਕੀ ਫਰਵਰੀ ਵਾਸਤੇ ਰਿਹਰਸਲ ਹੋ ਰਹੀ ਹੈ ਤੇ ਗਿਆਰਾਂ ਵਜੇ ਚੱਲਣਾ ਉੱਥੇ ਝਾਮ ਪੂਰਾ ਫੁੱਲ ਪ੍ਰੋਗਰਾਮ ਬਾਈ। ਵਾਹ ਉਹ ਯੋਧੇ ਜਿਉਂਦੇ ਵਸਦੇ ਰਹੋ।
ਬੈਠ ਕੇ ਗੱਲਾਂ ਮਾਰਦੇ ਨੇ ਫੇਸਬੁੱਕ ਦੇ ਉੱਤੇ।
ਹਾਂ ਸਹੀ ਗੱਲ ਆ ਬਾਈ, ਸਹੀ ਗੱਲ ਆ।
ਸਾਰੇ ਯੋਧੇ। ਸਾਡਾ ਸੁੱਖੀ ਪਹੁੰਚਿਆ ਹੋਇਆ ਬਾਈ ਸ਼ੇਰ।
ਬਿਲਕੁਲ ਬਾਈ, ਆਪਣਾ ਇਹ ਨਹੀਂ ਹੈਗਾ ਮੋਹਨਜੀਤ ਬਾਈ, ਤੈਨੂੰ ਦੱਸਿਆ ਸੀਗਾ ਵੀ ਵਿੱਚ ਵੱਡੇ ਉਹਨਾਂ ਨੇ ਉਹਦੇ ਜਿਵੇਂ ਕੁੱਤੇ ਨਹੀਂ ਉਹ ਕਰ ਲੈਂਦੇ ਹੁੰਦੇ, ਲੱਤਾਂ ਵਿਚਾਲੇ ਪੂਛ ਦੇ ਲੈਂਦੇ ਹਨਾ।
ਨਾ ਨਾ ਉਹ
ਹਾਂ ਵੀ ਉਹ ਬਹੁ ਬਹੁ ਜੇ ਕਰੀ ਜਾਂਦੇ ਹੁੰਦੇ ਨੇ, ਘਰੇ ਬੈਠੀ ਪੋਸਟਾਂ ਪਾਈ ਜਾਂਦੇ ਨੇਗੇ ਤੇ ਆਉਂਦੇ ਨਹੀਂ ਹੈਗੇ ਭਰਾਵਾ। ਇੱਥੇ ਦਾ ਤੇ ਲਾਉਣੇ ਪੈਣੇ ਨੇ ਪੇਜ ਵੀ ਤੇ ਆਪਦੀ ਜ਼ਿੰਦਗੀ ਵੀ। ਤੈਨੂੰ ਪਤਾ ਪਿਛਲੀ ਵਾਰ ਗੱਲ ਹੋਰ ਤੀ। ਆਹ ਦੇਖ ਬਾਈ, ਹਾਂ ਉਹ ਦੇਖ ਬਾਈ, ਦੇਖ ਭਰ ਗਈ ਤੇ ਹੋ ਤੇ ਟੈਂਕੀ ਬਾਈ।
ਹੁਣ ਦੇਖ ਤੂੰ, ਦੇਖ ਵਾਹ, ਹਵਾ ਉਧਰੋਂ ਆਉਂਦੀ ਹੈ